ਦੁਨੀਆ ਪਰੇ ਤੋਂ ਪਰੇ ਪਈ ਆ ਸੱਜਣੋ, ਤੇ ਅੱਜ ਤੁਹਾਨੂੰ ਦੁਨੀਆ ਤੋਂ ਪਰਲਾ ਸੱਜਣ ਵਿਖਾਉਣ ਲੱਗਿਆ। ਆਪਾਂ ਪਿੰਡ ਬੁੱਟਰ ਦੇ ਵਿੱਚ ਆ ਤੇ ਇੰਡੀਆ ਦੇ ਸਭ ਤੋਂ ਵੱਡੇ ਡੌਗ ਫਾਰਮਾਂ ਦੇ ਵਿੱਚੋਂ ਇੱਕ, ਜਿਹੜਾ ਇੰਡੀਆ ਦੇ ਵਿੱਚ ਸੱਜਣੋ ਆਪਾਂ ਕਹਿ ਸਕਦੇ ਆ ਵੀ ਜਰਮਨ ਸ਼ੈਫਰਡ ਦੇ ਟੌਪ ਦੇ ਵੱਡੇ 10 ਫਾਰਮਾਂ ਦੇ ਵਿੱਚ ਆ ਜਾਂਦਾ ਹੋਊਗਾ। ਇੰਨੀ ਸੰਖਿਆ ਦੇ ਵਿੱਚ ਡੌਗ ਆ, ਇੰਨੀ ਕੁਆਲਿਟੀ ਦੇ ਵਿੱਚ ਡੌਗ ਆ ਤੇ ਇੰਨੀ ਵਧੀਆ ਤਰੀਕੇ ਨਾਲ ਮੇਨਟੇਨ ਕੀਤੇ ਹੋਏ ਆ ਸੱਜਣੋ। ਇੰਨੇ ਜਾਨਵਰਾਂ ਨੂੰ ਇੱਕ ਦਿਨ ਰੋਟੀਆਂ ਪਾਉਣੀਆਂ ਹੋਣ ਤੇ ਬੁੜੀਆਂ ਦੇ ਫਿੰਗਰ ਪ੍ਰਿੰਟ ਘਸ ਜਾਂਦੇ ਆ ਰੋਟੀਆਂ ਲਾਉਂਦੀਆਂ ਦੇ। ਤੇ ਬਾਈ ਨੇ ਤੁਸੀਂ ਇਹ ਦੇਖੋ ਕਿ ਕਿੰਨੇ ਮੁਹੱਬਤ ਨਾਲ, ਕਿੰਨੀ ਇਹਨਾਂ ਦੀ ਸਫਾਈ ਆ ਸਾਰੇ ਜਾਨਵਰਾਂ ਦੀ, ਕਿੰਨੀ ਵਧੀਆ ਇਹਨਾਂ ਦੀ ਸਾਰਿਆਂ ਦੀ ਸਿਹਤ ਆ, ਕਿਵੇਂ ਪਾਲੇ ਹੋਏ ਆ। ਕੱਲੇ ਕੱਲੇ ਦਾ ਨਾਂ ਏ ਤੇ ਕੱਲੇ ਕੱਲੇ ਜਾਨਵਰ ਨੂੰ ਇਹ ਪਤਾ ਕਿ ਮੇਰਾ ਨਾਂ ਕੀ ਆ। ਜੇ ਇੰਨੇ ਝੁੰਡ ਚੋਂ ਕਿਸੇ ਨੂੰ ਵੀ ਆਵਾਜ਼ ਮਾਰਦਾ ਨਾ ਤੇ ਉਹ ਭੱਜ ਕੇ ਬਾਈ ਦੇ ਕੋਲੇ ਆ ਜਾਂਦਾ। ਸਾਰੇ ਜਾਨਵਰਾਂ ਨਾਲ ਬਾਈ ਨੂੰ ਖੇਡਣ ਦਾ ਸ਼ੌਂਕ ਆ। ਬੜੇ ਸਾਰੇ ਜਾਨਵਰ ਆ ਜਿਹੜੇ ਉਹ ਬੜੇ ਠੰਡੇ ਨਰਮ ਸੁਭਾਅ ਦੇ ਜਾਨਵਰ ਆ। ਇਹ ਤਾਂ ਤੁਹਾਨੂੰ ਵੱਡੇ ਦਿਖਾਏ ਆ, ਨਿੱਕੇ ਟਟੂਏ ਫਟੂਏ ਵੀ ਬਹੁਤ ਹੈਗੇ ਆ ਬਾਈ ਕੋਲੇ। ਬਾਈ ਨੇ ਕੁੱਤਿਆਂ ਨੂੰ ਰੱਖਣ, ਸਾਂਭਣ, ਸੰਭਾਲਣ, ਲੱਤਾਂ 'ਚ ਫਰਕ ਕਿਵੇਂ ਪੈ ਸਕਦਾ, ਕਿਵੇਂ ਠੀਕ ਹੋ ਸਕਦਾ, ਸਾਰੀ ਜਾਣਕਾਰੀ ਦਿੱਤੀ ਹੈ। ਸਿਰੇ ਤੱਕ ਬਣੇ ਰਹੋ, ਬਹੁਤ ਜਾਣਕਾਰੀ ਵਾਲੀ ਵੀਡੀਓ ਆ। ਲੈ ਵੀ ਸੱਜਣੋ, ਉਹ ਬੰਦਿਆਂ ਵਾਸਤੇ ਇਹ ਵੀਡੀਓ ਆਪਾਂ ਕਹਿ ਸਕਦੇ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਗੀ, ਵੀ ਜਿਹੜੇ ਬੰਦੇ ਕੁਆਲਿਟੀ ਭਾਲਦੇ ਆ ਤੇ ਜਿਹੜੇ ਕੁਆਲਿਟੀ ਚੋਂ ਕੁਆਲਿਟੀ ਪਸੰਦ ਕਰਦੇ ਆ, ਉਹ ਸੱਜਣ ਕੋਲੇ ਆ ਵੀ ਜਿਹਦੇ ਕੋਲੇ ਆਪਾਂ ਕਹਿ ਸਕਦੇ ਵੀ ਬਹੁਤ ਸਾਰੇ ਜਾਨਵਰ ਆ, ਪਰ ਇਹ ਜਾਨਵਰ ਬਹੁਤ ਸਾਰੇ ਜਾਨਵਰ ਰੱਖਣ ਤੋਂ ਬਾਅਦ ਇੰਨੇ ਇਕੱਠੇ ਹੋਏ ਆ। ਆਪਾਂ ਕਹਿ ਸਕਦੇ ਹਾਂ ਵੀ ਜੇ 50 ਜਾਨਵਰ ਆ ਤਾਂ 500 ਜਾਨਵਰ ਰੱਖਣ ਦਾ ਬਾਈ ਕੋਲੇ ਤਜਰਬਾ ਹੈਗਾ। ਦਵਿੰਦਰ ਬਾਈ ਦਾ ਨਾਂ ਹੈ ਤੇ ਕਹਿ ਦਿੰਨੇ ਅਸੀਂ ਸਾਰੇ ਜਾਣੇ ਮੁਹੱਬਤ ਦੇ ਨਾਲ ਪਟਵਾਰੀ। ਅੱਜ ਕੱਲ੍ਹ ਇਹ ਆਪਦੇ ਫੀਲਡ ਦੇ ਵਿੱਚ ਪਟਵਾਰੀ ਦੇ ਨਾਂ ਦੇ ਨਾਲ ਮਸ਼ਹੂਰ ਆ। ਜੇ ਤੁਸੀਂ ਇੰਸਟਾਗ੍ਰਾਮ ਬਾਈ ਦਾ ਖੋਲੋਗੇ ਨਾ ਤੇ ਇੰਸਟਾਗ੍ਰਾਮ ਹੈਗਾ gsd.kennel.moga, Instagram ਖੋਲੋਗੇ। ਜੇ ਤੁਸੀਂ ਇਹਦਾ ਫੇਸਬੁੱਕ ਖੋਲੋਗੇ ਤਾਂ ਦਵਿੰਦਰ ਰਾਏ ਦੇ ਨਾਂ ਤੇ ਤੁਹਾਨੂੰ ਬਹੁਤ ਸਾਰੀਆਂ ਰੀਲਾਂ ਪਾਈਆਂ ਮਿਲ ਜਾਣਗੀਆਂ। ਇਸ ਬੰਦੇ ਦੇ ਬਹੁਤ ਸਾਰੇ ਸੰਬੰਧ ਬਣ ਗਏ ਲੋਕਾਂ ਦੇ ਨਾਲ, ਬੜੇ ਲੋਕਾਂ ਨਾਲ ਮੁਹੱਬਤ ਬਣ ਗਿਆ, ਬੜੇ ਲੋਕਾਂ ਨਾਲ ਕੰਪੀਟੀਸ਼ਨ ਵੀ ਬਣ ਗਿਆ ਹੋਊਗਾ ਜਿਹੜੇ ਹਿਸਾਬ ਨਾਲ ਸ਼ੋਆਂ 'ਚ ਜਾਂਦਾ ਦਵਿੰਦਰ। ਬਣ ਗਿਆ।
ਹਾਂ ਵੀਰੇ, ਫਿਰ ਕੰਪੀਟੀਸ਼ਨ ਤਾਂ ਫਿਰ ਹੁਣ ਬਣ ਹੀ ਜਾਂਦਾ ਜੀ, ਜਿੱਦਾਂ ਹੁਣ ਫਿਰ ਬਾਕੀ ਆਪਾਂ ਕੰਪੀਟੀਸ਼ਨ ਵਾਲਾ ਹਿਸਾਬ ਹੀ ਲੜੀਦਾ, ਕੋਈ ਐ ਨਹੀਂ ਵੀ ਬਾਅਦ ਚ ਆਪਾਂ ਇੱਕ ਦੂਜੇ ਨਾਲ ਅੜਬੋ ਅੜਬਾਈ ਵਾਲਾ ਕੰਮ ਨਹੀਂ, ਭਰਾਵਾਂ ਨਾਲ ਪਿਆਰ ਹੀ ਸਾਰੇ ਖੇਡ ਦੇ ਹਿਸਾਬ ਨਾਲ ਜੀ।
ਹਾਂ ਖੇਡ ਤਾਂ ਖੇਡ। ਮੈਨੂੰ ਕੰਪੀਟੀਸ਼ਨ 'ਚ ਇੱਕ ਗੱਲ ਹੋਰ ਦੱਸ,
ਹਾਂਜੀ,
ਮੇਰੀ ਨਿਗਾਹ 'ਚ ਤਾਂ ਪੰਜਾਬ ਦਾ ਸਭ ਤੋਂ ਵੱਡਾ ਫਾਰਮ ਆ ਇੰਸਟਾ ਆਪਣੇ ਦਾ, german shepherd ਦਾ। ਵੀ ਮੈਂ ਸਹੀ ਆ?
ਤਕਰੀਬਨ ਹਾਂ, ਵੈਸੇ ਕੁਆਂਟੀਟੀ 'ਚ ਤਾਂ ਸਭ ਤੋਂ ਜ਼ਿਆਦਾ ਡੌਗ ਤਕਰੀਬਨ ਵੀਰੇ ਆਪਣੇ ਕੋਲ ਹੋਣਗੇ, ਬਾਕੀ ਕੋਈ ਹੋ ਵੀ ਸਕਦਾ ਭਰਾ, ਕਿਸੇ ਕੋਲੇ ਹੋਰ ਵੀ ਹੋ ਸਕਦੇ ਆ, ਪਰ
ਇੰਡੀਆ 'ਚ ਵੀ ਟੱਕਰ 'ਚ ਮੰਨ ਸਕਦੇ ਆ ਆਪਾਂ ਪਹਿਲੇ 10 20 ਦੇ?
ਹਾਂ, ਬਾਕੀ ਵੀਰੇ ਪਤਾ ਹੀ ਆ ਬਾਈਆਂ ਨੂੰ, ਸਾਰਾ ਹੀ ਵੇਖਦੇ ਹੀ ਆ ਸਾਰੇ ਆਪੋ ਆਪ।
ਹਾਂ, ਮਤਲਬ ਇੰਡੀਆ ਦੇ 10 ਵੱਡੇ ਫਾਰਮਾਂ 'ਚ ਹੋਊਗਾ,
ਹਾਂ ਜੀ ਹਾਂ, ਇਹ ਤਾਂ ਹੈਗੇ ਜੀ।
ਹਨਾ?
ਹਾਂਜੀ ਹਾਂਜੀ
ਵੀ ਜੇ 10 ਵੱਡੇ ਤੇ ਕੁਆਲਿਟੀ ਵਾਲੇ, ਸਭ ਤੋਂ ਵੱਡੀ ਗੱਲ ਆ ਕੁਆਲਿਟੀ ਮੇਨਟੇਨ ਰੱਖੀ ਆ। ਵੀ ਜੇ ਕਈ ਵਾਰੀ ਕੁਆਂਟੀਟੀ ਵੱਧ ਜਾਂਦੀ, ਫਿਰ ਕੁਆਲਿਟੀ ਘਟ ਜਾਂਦੀ ਹੈ, ਹਨਾ ਬਈ?
ਹਾਂਜੀ। ਹਾਂ ਵੀਰੇ, ਇਹ ਤਾਂ ਹੈਗੇ ਜੀ। ਹਾਂਜੀ ਹਾਂਜੀ।
ਵੀ ਕੁਆਲਿਟੀ ਮੇਨਟੇਨ ਰੱਖੀ ਹੈ ਜਿਹੜੀ ਸਭ ਤੋਂ ਵੱਡੀ ਗੱਲ ਆ। ਯਾਰ ਇਹ ਦਵਿੰਦਰ ਐਡਾ ਹੋ ਗਿਆ ਫਾਰਮ ਕਰ ਲਿਆ, ਕਿਵੇਂ ਬਣ ਗਿਆ? ਮਤਲਬ ਇਹ ਇੰਨੇ ਜਾਨਵਰ ਆਪਣੇ ਆਪ ਵੱਧ ਗਏ ਜਾਂ ਇੰਨੇ ਸ਼ੌਂਕ ਸੀ ਕਰਨ ਦਾ, ਕਿਵੇਂ ਕਿਵੇਂ ਬਣ ਗਿਆ ਇੰਨਾ?
ਇਹ ਵੀਰੇ ਜਿਵੇਂ ਜਿਵੇਂ ਆਪਾਂ ਬਰੀਡਿੰਗ ਕਰਾਈ ਜਾਂਦੇ ਹਾਂ, ਬਲੱਡ ਬਾਹਰ ਲਾਈ ਜਾਂਦਾ, ਉਵੇਂ ਉਵੇਂ ਆਪਾਂ ਵਧਾਈ ਜਾਂਦੇ ਹਾਂ ਜੀ।
ਹੂੰ
ਅਤੇ ਬਾਕੀ ਤੁਸੀਂ ਦੇਖੇ ਉੱਧਰ ਆਪਾਂ ਬਣਾਈ ਜਾਂਦੇ ਹਾਂ ਹੋਰ ਵੀ ਕੋਸ਼ਿਸ਼।
ਹੂੰ ਮਗਰਲੇ ਪਾਸੇ ਬਣੀ ਜਾਂਦਾ।
ਹਾਂ, ਕੋਸ਼ਿਸ਼ ਤਾਂ ਐਂ ਆ ਵੀ ਆਪਾਂ 100 ਸੂ ਦੇ ਸਮਥਿੰਗ ਜਾਵਾਂਗੇ, ਬਾਕੀ ਪਰਮਾਤਮਾ ਨੇ ਕਿਰਪਾ ਕਰੀ ਤਾਂ ਜ਼ੋਰ ਤਾਂ ਆਪਣਾ ਲੱਗਿਆ ਵਾ।
ਅੱਜ ਅੱਜ ਕਿੰਨੇ ਹੋਣਗੇ ਵੱਡੇ?
ਵੱਡੇ ਅੱਜ ਜਿੱਦਾਂ ਵੀਰੇ ਆਪਾਂ ਅੱਜ ਛੱਡੇ ਥੋੜ੍ਹੇ ਕੁੱਤੇ ਆ, ਵਿੱਚ ਕੁਛ ਫੀਮੇਲਾਂ ਮੇਟ ਆ ਦਿਨਾਂ 'ਤੇ ਆ, ਕੁਛ ਸੂਈਆਂ ਵੀ ਆ, ਬਟ ਹੈਗੇ ਆ 40 ਕੁ ਦੇ ਸਮਥਿੰਗ ਤਾਂ ਹੈਗੇ ਹੀ ਆ।
ਵੱਡੇ 40 ਵੱਡੇ ਹੋਣਗੇ ਤੇ ਨਿੱਕਿਆਂ ਸਣੇ 100 ਤਾਂ ਹੁਣ ਵੀ ਹੋਊ
ਹਾਂ, ਵੱਡੇ ਵੱਡੇ ਜੀ। ਹਾਂ, ਉੱਦਾਂ ਬੱਚੇ ਹੈਗੇ ਆ, 25-30 ਬੱਚੇ ਪਏ ਆਪਣੇ ਕੋਲੇ।
ਬੱਚੇ। ਤੇ
ਹਾਂ, 65-70 ਦਾ ਹੈਗੇ ਆ ਹੁਣ ਜੀ।
ਤੇਰਾ ਨਾਂ ਬਹੁਤ ਆ ਯਾਰ, ਮਤਲਬ ਜਿੰਨੇ ਮੇਰੇ ਮਿੱਤਰ ਆ ਤਕਰੀਬਨ ਤੇਰੇ ਨੂੰ ਸਾਰੇ ਜਾਣਦੇ ਆ, ਤੇ ਮੈਨੂੰ ਇੰਨਾ ਪਤਾ ਵੀ ਤਕਰੀਬਨ ਹਰੇਕ ਬੰਦੇ ਕੋਲੇ ਜਾਨਵਰ, ਹਰੇਕ ਦੀ ਰਿਸ਼ਤੇਦਾਰੀ 'ਚ ਤੇਰੇ ਕੋਲ ਗਿਆ ਹੀ ਗਿਆ।
ਹਾਂਜੀ
ਹੁਣ ਪਹਿਲਾਂ ਲੋਕ ਬੁੱਕ ਕਰਾ ਲੈਂਦੇ ਆ ਤੇਰੇ ਕੋਲ, ਕਿਵੇਂ ਕਰਦੇ ਆ?
ਹਾਂਜੀ। ਹਾਂ ਵੀਰੇ, ਜਿਵੇਂ ਹੁਣ ਜਿਵੇਂ ਫਰਜ਼ ਕਰ ਲਓ ਤੁਸੀਂ ਲੈ ਗਏ ਮੈਥੋਂ, ਤੁਹਾਡਾ ਅਗਾਂਹ ਕੋਈ ਰਿਸ਼ਤੇਦਾਰ ਆ, ਉਹਨੂੰ ਵਧੀਆ ਲੱਗਿਆ, ਫਿਰ ਉਹ ਲੈ ਕੇ ਆਉਂਦਾ, ਫਿਰ ਗਾਂਹ ਦੀ ਗਾਂਹ।
ਹੂੰ ਹੂੰ
ਬਾਕੀ ਸਾਲ ਬਹੁਤ ਹੋ ਗਏ ਆਪਾਂ ਨੂੰ, 14 ਸਾਲ ਹੋ ਗਏ ਲਾਈਨ 'ਚ ਪਿਆ ਨੂੰ, ਫਿਰ ਗਾਂਹ ਦੀ ਗਾਂਹ ਸੈੱਲ ਬਣ ਗਿਆ ਆਪਣੇ ਲੋਕਾਂ ਨਾਲ ਐਂ।
ਹੂੰ ਹੂੰ ਜਦੋਂ ਵੀਡੀਓ ਪੈ ਜਾਂਦੀ ਆ ਫਿਰ ਫੋਨ ਕਿੰਨੇ ਕੁ ਆਉਂਦੇ ਆ?
ਹਾਂਜੀ ਹਾਂ। ਫੋਨਾਂ ਦਾ ਵੀਰੇ ਕੋਈ ਅੰਤ ਹੀ ਨਹੀਂ ਹੈ ਯਾਰ।
ਹਾਂ, ਸਵਾਦ ਕਿੰਨੇ ਕੁ ਲੈਂਦੇ?
ਸਵਾਦ ਵਾਲੇ ਬਾਹਲੇ ਹੁੰਦੇ ਆ ਭਰਾ, ਲੈਣ ਵਾਲੇ ਤਾਂ ਥੋੜ੍ਹੇ ਹੀ ਹੁੰਦੇ ਹੈਗੇ। ਚਲੋ ਉਹਨਾਂ ਨੇ ਵੀ ਆਪਦੀ ਡਿਊਟੀ ਪੂਰੀ ਕਰਨੀ ਆ।
ਹੁਣ ਆਦਤ ਜੀ ਪੈ ਗਈ ਸਵਾਦ ਜੇ ਦੀ, ਹਨਾ?
ਹਾਂ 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 ਹਾਂ, ਹਿਸਾਬ ਆ ਗਿਆ।
ਹਿਸਾਬ ਜਿਹਾ ਆ ਗਿਆ। ਪਹਿਲੀ ਵਾਰ ਤਾਂ ਮਗਜ ਮਾਰਤਾ ਸੀ ਤੇਰਾ ਹਨਾ ਫੋਨ ਕਰਨ ਵਾਲਾ,
ਹਾਂ ਵੀਰੇ, ਉਹ ਤਾਂ
ਹਨਾ? ਕੇਰਾਂ ਹਾਰਟ ਫੇਲ ਕਰਨ ਵਾਲਾ ਕੰਮ ਕਰ ਦਿੰਦੇ।
ਹਾਂ, ਫੋਨ ਤਾਂ ਫਿਰ ਵੀਰੇ ਆਈਂ ਆ ਹੁਣ, ਫੋਨ ਤਾਂ ਹੁਣ ਵੀ ਜਿਵੇਂ ਆਪਾਂ ਪਾ ਦੀ, ਚਾਹੇ ਹੁਣ ਆਪਾਂ ਲੱਖ ਕਹਿ ਦਈਏ ਵੀ 10,000 ਤੋਂ ਘੱਟ ਵਾਲਾ ਬੱਚਾ ਨਹੀਂ ਗਾ, ਅਤੇ 2-2 ਹਜ਼ਾਰ ਵਾਲੇ ਫੋਨ ਮੰਨ ਕੇ ਚਲੋ ਦਿਨ ਦੇ ਵਿੱਚ 50 ਤਾਂ ਫੋਨ ਕਿਤੇ ਗਏ ਨਹੀਂ ਗੇ।
ਹਾਂ ਹਾਂ
2000 ਦੀ ਤਾਂ ਹੁਣ ਫੀਡ ਦੀ ਬੋਰੀ ਨਹੀਂ ਆਉਂਦੀ, ਕੁੱਤਾ ਵੇਚ ਕੇ ਕੀ ਕੱਢ ਲਾਂਗੇ।
ਹਾਂ, ਗੱਲ ਸਹੀ। ਹੁਣ ਆਪਾਂ ਪ੍ਰੋਫੈਸ਼ਨਲ ਆ, ਹਨਾ?
ਹਾਂ ਜੀ ਹਾਂ, ਸਹੀ ਹੈ ਵੀਰੇ।
ਵੀ ਆਪਾਂ ਪ੍ਰੋਫੈਸ਼ਨ ਆ ਆਪਣਾ। ਹੁਣ ਇਹ ਸਾਰੇ ਫਿਰ ਫੀਡ ਤੇ ਹੀ ਆ?
ਨਹੀਂ, ਇਹਨਾਂ ਨੂੰ ਹੋਮ ਫੀਡ ਆਪਣਾ ਚੱਲਦਾ ਨਾਲ, ਜਿਵੇਂ ਦਹੀਂ, ਰੋਟੀ ਤੇ ਆਂਡੇ ਵਗੈਰਾ ਪੈਂਦੇ ਆ, ਸਾਰਾ ਕੁਛ ਹੀ।
ਹੂੰ
ਇਕੱਲੀ ਫੀਡ ਨਹੀਂ ਗੀ, ਸਾਰਾ ਕੁਛ ਹੀ ਪੈਂਦਾ ਗਾ ਜੀ।
ਹੂੰ ਆਪਾਂ ਜਦੋਂ ਪਹਿਲੀ ਵਾਰ ਟਕਰਾਅ ਹੁੰਦਾ, ਉਦੋਂ ਸ਼ੋਆਂ ਤੇ ਨਹੀਂ ਸੀ ਜਾਂਦੇ ਇੰਨੇ।
ਸ਼ੋਅ ਤੇ ਤਾਂ ਜਾਂਦਿਆਂ ਨੂੰ 3 ਕੁ ਸਾਲ ਹੀ ਹੋਇਆ ਵੀਰੇ ਆਪਾਂ ਨੂੰ।
ਹਾਂ, 18 ਸਾਲ ਹੋ ਗਏ, 14 ਸਾਲ ਹੋ ਗਏ, 18।
ਹਾਂ, ਬਾਹਲਾ ਚਿਰ ਨਹੀਂ ਹੋਇਆ। ਉੱਦਾਂ ਤਾਂ 17 18 ਸਾਲ ਹੀ ਹੋ ਚੱਲੇ ਰੱਖਦੇ ਨੂੰ, ਜਦ ਕਿ ਜ਼ਿਆਦਾ ਵਧਾਇਆ ਨੂੰ ਆਪਾਂ ਨੂੰ ਹੋ ਗਏ ਆ 14 ਸਾਲ ਦੇ ਸਮਥਿੰਗ।
ਤੇ ਸ਼ੋਆਂ ਤੇ ਜਾਣ ਲੱਗੇ ਨੂੰ 3 ਸਾਲ ਹੋ ਗਏ।
ਹਾਂ, ਸ਼ੋਆਂ ਤੇ ਤਾਂ 3 ਕੁ ਸਾਲ ਹੀ ਹੋਏ ਜਾਂਦੇ ਨੇ।
ਸ਼ੋਆਂ ਨਾਲ ਕੀ ਕੁਆਲਿਟੀ ਦੇ ਵਿੱਚ ਫਰਕ ਆਇਆ ਤੇਰੀ ਕੁੱਤੇ ਰੱਖਣ 'ਚ, ਕੀ ਸਮਝ 'ਚ ਫਰਕ ਪਿਆ ਵੀ ਸ਼ੋਅ ਸਹੀ ਹੈ, ਮਤਲਬ ਸ਼ੋਆਂ ਨਾਲ ਕੋਈ ਫਰਕ ਹੀ ਨਹੀਂ ਪਿਆ
ਨਹੀਂ, ਦੋਵੇਂ ਕੁਛ ਹੀ ਆ ਵੀਰੇ।
ਤੇਰੇ ਹਿਸਾਬ ਨਾਲ?
ਜਿਹੜਾ ਤਾਂ ਸ਼ੋਅ ਹੈਗਾ ਵੀ ਜਾਣੀ ਕਿ ਜਿੱਥੇ ਕੋਈ ਪਾਰਸ਼ੈਲਿਟੀ ਨਹੀਂ ਚੱਲਦੀ, ਮੰਨ ਲਾ ਜੇ ਕਈ ਹੁਣ ਸ਼ੋਅ ਵਿੱਚ ਇਕੱਲੇ ਬੰਦੇ ਪੈਸੇ ਕਮਾਉਣ ਲਈ ਕਰਾਈ ਜਾਂਦੇ ਆ, ਉਹਨਾਂ ਨੂੰ ਕੋਈ ਹੈ ਹੀ ਨਹੀਂ ਗਾ ਵੀ ਜਿਵੇਂ ਮੰਨ ਲਾ ਕਿ ਤੋਂ ਪੈਸੇ ਲੈ ਕੇ ਲਾਤਾ ਕਿਸੇ ਦਾ।
ਹੂੰ ਹੂੰ
ਬਾਕੀ ਸਾਰੇ ਨਹੀਂ, ਵਿੱਚ ਬਹੁਤ ਸ਼ੋਅ ਐਸੇ ਵੀ ਆ ਜਿਹੜੇ ਪਾਰਦਰਸ਼ਾ ਹੁੰਦੇ ਆ ਵੀ ਕੋਈ ਉਹਦੇ 'ਚ ਹੈ ਨਹੀਂ ਹੁੰਦੀ, ਹੇਰ ਫੇਰ ਵਾਲਾ ਕੰਮ ਨਹੀਂ ਹੁੰਦਾ।
ਹੂੰ ਹੂੰ
ਬਾਕੀ ਨਵਾਂ ਨਵਾਂ ਬਲੱਡ ਦੇਖਣ ਨੂੰ ਪਤਾ ਲੱਗਦਾ ਕਿਹੜਾ ਕੁੱਤਾ ਕਿਵੇਂ ਆ, ਕਿਵੇਂ ਸੋਹਣਾ ਚੱਲਦਾ, ਕਿਹੜੇ ਕੁੱਤੇ ਦੇ ਬੱਚੇ ਕਿਹੋ ਜਿਹੇ ਆਉਂਦੇ ਆ।
ਹੂੰ
ਅਤੇ ਜਾਣਕਾਰੀ ਜਿਵੇਂ ਜਿਵੇਂ ਆਪਾਂ ਕੰਮ 'ਚ ਪਈ ਜਾਵਾਂਗੇ, ਉਵੇਂ ਆਪਾਂ ਨੂੰ ਸਿੱਖਣ ਨੂੰ ਜ਼ਿਆਦਾ ਹੀ ਮਿਲਦਾ ਕੰਮ 'ਚੋਂ।
ਯਾਰ ਜਿਵੇਂ ਹੁਣ ਆਪਾਂ ਲੋਕ ਇੰਪੋਰਟ ਕਰਾਉਂਦੇ ਆ,
ਹਾਂਜੀ।
ਤੈਨੂੰ ਲੱਗਦਾ ਵੀ ਯਾਰ ਹੁਣ ਸਾਡੀ ਕੁਆਲਿਟੀ ਯਾਰ ਕਿਸੇ ਵਿਦੇਸ਼ ਨਾਲੋਂ ਘੱਟ ਆ ਯਾਰ ਹਜੇ?
ਨਹੀਂ, ਉਹ ਤਾਂ ਇੱਕ ਵੀਰੇ ਯਾਰ ਟਰੈਂਡ ਹੀ ਕਹਿ ਸਕਦੇ ਹਾਂ ਆਪਾਂ ਵੀ ਬਾਹਰਲੇ ਕੁੱਤੇ ਜੇ ਆਪਾਂ ਕਹੀਏ, ਜੇ 10 ਕੁੱਤੇ ਉਤਰੇ ਆ, 10 ਦੇ ਵਿੱਚੋਂ ਟੈਟ ਅੰਗਾਂ ਪੈਰਾਂ ਦੇ ਤਾਂ ਮਸਾਂ 2-3 ਕੀ ਆਉਣੇ ਆ, ਜ਼ਿਆਦਾਤਰ ਤਾਂ ਬਸ ਉਹ ਇਕੱਲਾ ਬਾਹਰਲੇ ਦੇ ਨਾਲ ਹੀ ਚੱਲਦਾ ਕੰਮ।
ਹਾਂ ਹੂੰ ਹਨਾ ਵੀ ਅੱਜ ਆਪਣੇ ਬਰੀਡਰ ਕੁਆਲਿਟੀ ਤਾਂ ਉਸ ਥਾਂ ਤੇ ਲੈ ਕੇ ਖੜ ਗਏ ਆ ਵੀ ਅੱਜ ਬਾਹਰੋਂ ਮੰਗਾਉਣ ਦੀ ਲੋੜ ਨਹੀਂ।
ਹਾਂ ਹਾਂ ਜੀ, ਹਾਂ ਹਾਂ ਹਾਂ। ਨਹੀਂ, ਹੁਣ ਆਪਾਂ ਪਟਿਆਲੇ ਕੁੱਤੀ ਸ਼ੋਅ ਕਰੀ ਸੀ ਇੱਕ, ਆਪਾਂ ਲਈ ਆ ਕੁੱਤੀ, ਉਹਨਾਂ ਨੇ ਬਰੀਡ ਇਨ ਇੰਡੀਆ ਹੀ ਆ, ਤੋਂ ਸ਼ੋਅ ਦੇ ਵਿੱਚ 6 ਤੋਂ 7 ਕੁੱਤੀਆਂ ਡਾਇਰੈਕਟ ਇੰਪੋਰਟ ਸੀਗੀਆਂ, ਉਹਨਾਂ ਨੂੰ ਹਰਾ ਕੇ ਪਹਿਲੇ ਤੇ ਲੱਗੀ ਆ।
ਹਾਂ ਹਾਂ, ਅੱਛਾ,
32 ਕੁੱਤੀਆਂ ਸੀ ਉਹ ਕਲਾਸ 'ਚ ਅਤੇ 32 'ਚੋਂ ਪਹਿਲੇ 'ਤੇ ਆਈ ਆ।
ਹੂੰ ਹਾਂ, ਤੇ ਉਹ ਇੰਪੋਰਟ ਨੂੰ ਵੀ ਹਰਾ ਗਈ।
ਹਾਂ, 6-7 ਫੀਮੇਲਾਂ ਉਹ 'ਚ ਇੰਪੋਰਟ ਸੀ, ਨਾਲੇ ਕਹਿੰਦੇ ਕਮਾਉਂਦੇ ਬਰੀਡਰਾਂ ਦੀਆਂ ਸੀਗੀਆਂ ਵੀ ਪੂਰੇ ਚੰਗੇ ਪੈਸੇ ਲਾ ਕੇ ਉਹਨਾਂ ਦੀਆਂ ਖਰੀਦੀਆਂ ਸੀ, ਐ ਨਹੀਂ ਵੀ ਇਕੱਲਾ ਉੱਥੋਂ ਹੀ ਇਕੱਠਾ ਕੀਤਾ ਸਮਾਨ।
ਹਾਂ ਹਾਂ,
ਅਤੇ ਬਾਕੀ ਜਾਨਵਰ ਤਾਂ ਇੱਧਰ ਵੀ ਬਹੁਤ ਚੰਗੇ ਚੰਗੇ ਪੈਦਾ ਹੋਈ ਜਾਂਦੇ ਆਪਣੇ।
ਆਪਾਂ ਜਦੋਂ ਇੱਥੇ ਬੈਠੇ ਚਾਹ ਪੀਂਦੇ ਸੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਵੀ ਕਈ ਕਈ ਵਾਰੀ ਕਿਸੇ ਦੀ ਟਰਾਲੀ ਨਾਲ ਜਿਹੜਾ ਸੰਗਲ ਨਾਲ ਬੰਨਿਆ ਪਿਆ ਹੁੰਦਾ, ਉਹ ਆਪਦਾ ਮਨ ਕਹਿੰਦਾ ਵੀ ਯਾਰ ਜੇ ਕਿਤੇ ਇਹ ਕਿਸੇ ਬਰੀਡਰ ਕੋਲੇ ਹੁੰਦਾ ਤਾਂ ਸਿਰਾ ਸੀ।
ਹਾਂਜੀ। ਹਾਂ ਹਾਂ, ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਲੋਕਾਂ ਦੇ ਘਰੀਂ ਖੜੀਆਂ ਵੀਰੇ, ਅਤੇ ਜਦੋਂ ਹੁਣ ਉਹ ਸਾਹਮਣੇ ਨਿਕਲਦੀਆਂ ਫਿਰ ਉਹ ਆਪਾਂ ਨੂੰ ਕੀ ਪਤਾ ਲੱਗਣਾ ਹੈ ਨਾ।
ਘਰਾਂ 'ਚ ਖੜੀਆਂ ਪਤਾ ਨਹੀਂ ਲੱਗਦਾ, ਪਰ ਮਤਲਬ ਆਪਣੇ ਇੰਡੀਆ ਦੀ ਬਰੀਡਿੰਗ ਵੀ ਉਸ ਲੈਵਲ ਤੇ ਚਲੀ ਗਈ ਆ ਕਿ ਅੱਜ ਇੰਟਰਨੈਸ਼ਨਲ ਲੈਵਲ ਦੀ ਬਰੀਡ ਨੂੰ ਮੈਚ ਕਰਦੇ ਆ ਲੋਕ, ਹਨਾ?
ਹਾਂ ਹਾਂ ਹਾਂ, ਟੱਕਰ ਦਿੰਦੀ ਆ ਪੂਰੀ ਵੀਰੇ, ਟੱਕਰ ਦਿੰਦੀ ਆ। ਹਾਂ ਹਾਂ, ਕੋਈ
ਵੀ ਉਹ ਗੱਲ ਵੱਖਰੀ ਆ ਵੀ ਸਾਡੇ ਵਾਲਿਆਂ ਨੂੰ ਥੋੜਾ ਜਿਹਾ ਕਹਿਣ 'ਚ ਸਵਾਦ ਆਉਂਦਾ ਵੀ ਆ ਬਾਹਰਲਾ, ਹਨਾ?
ਹਾਂ, ਬਾਹਰਲਾ ਸਹੀ ਹੈ, ਸਹੀ ਹੈ, ਸਹੀ ਹੈ।
ਪਰ ਕੁਆਲਿਟੀ ਵਾਲੇ ਮਸਲੇ ਤੇ ਉਹ ਜਿਹੜਾ ਤੇਰੇ ਕੋਲ ਇੱਕ ਕਾਲਾ german shepherd ਆ, ਉਹ ਨਾਲੇ ਉਮਰ ਦਾ ਛੋਟਾ ਹੀ ਆ,
ਹਾਂਜੀ ਹਾਂਜੀ। ਹਾਂ, ਉਹਲੇ 18-19 ਮੰਥ ਦਾ ਹੋਇਆ ਡੌਗ ਤੇ ਉਹਦੀ ਬੱਚੇ ਬੁੱਚੇ ਆਉਂਦੇ ਉਹਦੇ, ਕਿਆ ਬਾਤਾਂ ਹੀ ਆਉਂਦੇ।
ਤੇ ਊਂ ਵੀ ਨਰੋਆ ਨਰਾ ਵੀ ਪੂਰਾ, ਸਾਰੇ ਪਾਸਿਆਂ ਤੋਂ ਪੂਰਾ।
ਹਾਂ ਹਾਂ, ਜਿਵੇਂ ਆਪਣੇ ਪਿੰਡ ਵਾਲੇ ਪਸੰਦ ਕਰਦੇ, ਖੁੱਲੇ ਅੰਗਾਂ ਪੈਰਾਂ ਦਾ ਡੌਗ ਆ ਉਹ ਪੂਰਾ।
ਹਾਂ ਹਾਂ, ਬਈ ਨਰੋਆ ਹੈ ਜਿਹੜੇ, ਕਿਉਂਕਿ ਦੋ ਤਰ੍ਹਾਂ ਦਾ ਇਹ 'ਚ ਵੀ ਲੋਕ ਪਸੰਦ ਕਰਦੇ ਆ, ਇੱਕ ਮੱਲ ਭਲਵਾਨ ਟਾਈਪ, ਇੱਕ ਮਾਡਲ ਟਾਈਪ, ਹਨਾ?
ਹਾਂ। ਹੂੰ ਹੂੰ। ਹਾਂ ਜੀ ਹਾਂ। ਹਾਂਜੀ ਹਾਂਜੀ, ਸਹੀ ਹੈ ਵੀਰੇ।
ਤਾਂ ਜਿਹੜਾ ਉਹ ਕੈਪਟਨ ਆ ਉਹ ਤੇਰਾ ਮਾਡਲ ਟਾਈਪ ਆ।
ਹਾਂ, ਉਹ ਆਪਣੇ ਉਹਦਾ ਰੇਨਬੋ ਦਾ ਹੀ ਸਨ, ਉਹ ਵੀ ਆਪਣੀ ਹੋਮ ਬਰੀਡਿੰਗ ਹੀ ਆ।
ਹਾਂ
ਉਹ ਹੋ ਗਿਆ 3 ਸਾਲ ਦਾ ਸੀ, ਉਹ ਵੀ ਬਹੁਤ ਕੀਤਾ ਸ਼ੋਅ ਕੁੱਤਾ, ਬਹੁਤ ਜਿੱਤਿਆ ਉਹ ਵੀ ਸਾਡਾ।
ਹੂੰ
ਹਾਂ ਜੀ ਹਾਂ, ਉਹ ਹੋਮ ਬਰੀਡਿੰਗ ਹੀ ਆ ਨਾਲੇ ਆਪਣੀ ਘਰ ਦੀ ਬਰੀਡ ਹੀ ਆ।
ਹਾਂ, ਨਾਲੇ ਉਹ ਘਰ ਦੀ ਬਰੀਡਿੰਗ ਹੀ ਆ, ਘਰ ਦੀ ਆ।
ਹਾਂਜੀ, ਉਹਦਾ ਵੀ ਐਂ ਸੀਗਾ ਇੰਪੋਰਟ, ਜਿਵੇਂ ਵੈਲਫ ਇੰਪੋਰਟ ਫੀਮੇਲ ਮੇਲ ਸੀਗੇ ਕਈ ਰਿੰਗਾਂ ਦੇ ਵਿੱਚ, ਤੇ ਉਹਨਾਂ ਨੂੰ ਵੀ ਉਹਨੇ ਪਾਸ ਕੀਤਾ, ਉਹਨਾਂ ਦੇ ਮੂਹਰੇ ਲੱਗਦਾ ਰਿਹਾ ਉਹ ਕੁੱਤਾ।
ਹੂੰ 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 ਯਾਰ ਜਿਹੜਾ ਮਤਲਬ ਸ਼ੋਅ ਆ, ਸ਼ੋਅ ਹੁੰਦੇ ਬਹੁਤ ਆ ਵੈਸੇ ਪੰਜਾਬ 'ਚ ਤਾਂ।
ਹੂੰ।
ਮੈਂ ਆ ਹੁਣ ਜੇ ਹਟਣਗੇ,
ਹਾਂ, 3 ਕੁ ਮਹੀਨੇ ਜਦੋਂ ਪੂਰੀ ਠੰਡ ਉਤਰ ਆਉਂਦੀ ਆ, ਉਦੋਂ ਤਕਰੀਬਨ 2-2.5 ਮਹੀਨੇ ਪੂਰੇ ਹੀ ਚੱਲਦੇ ਆ ਵੀਰੇ।
ਮਤਲਬ ਤੀਆਂ ਹੁੰਦੀਆਂ ਤੁਹਾਡੀਆਂ ਸ਼ੋਅ ਕਰਨ ਵਾਲਿਆਂ ਕਰਾਉਣ ਵਾਲਿਆਂ ਦੀਆਂ, ਜਿਵੇਂ ਗਾਹਾਂ ਤੀਆਂ ਚੱਲ ਪੈਣਗੀਆਂ ਕਬੂਤਰਾਂ ਦੀਆਂ ਬਾਜ਼ੀਆਂ ਵਾਲਿਆਂ ਦੀਆਂ, ਆਹ ਹੁਣ ਮਾਰਚ ਤੋਂ ਉਹ ਚੱਲ ਪਊਗਾ ਕੰਮ।
ਹਾਂ ਜੀ ਹਾਂ, ਸਹੀ ਹੈ ਵੀਰੇ। ਹਾਂ, ਬਸ ਹੁਣ ਉਹ ਚੱਲ ਪੈਣਗੇ, ਚੱਲ ਪਊਗਾ ਜੀ। ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਹੁਣ ਦੋ ਖੁੱਡੇ ਪਾ ਲਾ ਤੂੰ ਤਾਂ, ਕਿਉਂਕਿ ਹੁਣ ਤੇਰਾ ਇਧਰੋਂ ਬੰਦ ਹੋ ਜਾਣਾ ਕੰਮ, ਫਿਰ ਆਪਾਂ ਉਧਰ ਚੱਕਦਿਆ ਕਰਾਂਗੇ ਕੰਮ।
ਨਹੀਂ, ਆਹੀ ਲੋਟ ਨਹੀਂ ਆਉਂਦਾ ਆਪਣਾ ਕੰਮ, ਬਟ ਇਹਦੇ 'ਚ ਹੀ ਟਾਈਮ ਬਹੁਤ ਲਾਉਣਾ ਪੈਂਦਾ ਸਾਨੂੰ।
ਬਾਈ ਆਪਾਂ ਕਰੀਏ ਕੰਮ ਇਹ, ਇਹਨੂੰ ਜੋ ਇੱਕ ਦੋ ਜੋੜੇ ਦਵਾ ਕੇ ਲਿਆਈਏ ਕਬੂਤਰਾਂ ਦੇ ਹੁਣ, ਹਨਾ? ਤੇ ਗਾਂਹ ਆਪਾਂ ਫਿਰ ਚੱਕਦਿਆ ਕਰਾਂਗੇ ਕੰਮ ਹਾੜ ਜੇਠ ਚ ਉਧਰ।
ਇਹ ਤੋਂ ਹਾਂ ਖਵਾਓ, ਆਪਾਂ ਹੀ ਦੇ ਦਿਆਂਗੇ ਫਿਰ।
ਉਹ ਜਥੇਦਾਰ ਸਾਹਿਬ ਕਹਿੰਦੇ ਕਵੇ ਸਹੀ ਖੁੱਡਾ ਪਾਉਣ ਵਾਲਾ ਬਣੇ
ਨਹੀਂ, ਕਬੂਤਰ ਤਾਂ ਇਹਨਾਂ ਕੋਲੇ ਬਾਜੀਆਂ ਵਾਲੇ ਬਾਜੀਆਂ ਵਾਲੇ ਚੱਲਦੇ ਆ।
ਕਬੂਤਰ। ਇੱਕ ਦੋ ਉਹਨਾਂ ਨੂੰ ਘਰਾਂਗਣੇ ਵਾਲੇ ਬਾਪੂ ਤੋਂ ਲਿਆਵਾਂਗੇ, ਇੱਕ ਉਹ ਬੱਪੀਆਣੇ ਵਾਲੇ ਤੋਂ, ਸਿੱਧਵਾਂ ਵਾਲੇ ਗੁਲਜ਼ਾਰ ਤੋਂ, ਹੋਰ ਸਾਰਿਆਂ ਤੋਂ ਲਿਆ ਲਿਊ ਕੇ ਤੇ ਆਪਾਂ ਇੱਧਰ ਗਾਂਹ ਵੀ ਭਾਈ ਸਾਡਾ ਹੁਣ ਅਸੀਂ ਕੀ ਕਰਕੇ ਗਰਮੀਆਂ 'ਚ ਅਸੀਂ ਫਿਰ ਵਿਹਲੇ ਸੀਗੇ, ਹੈਂ?
ਹਾਂਜੀ ਹਾਂਜੀ,
ਕਿਉਂਕਿ ਕੁੱਤਿਆਂ ਦੇ ਤਾਂ ਹੁਣ ਫਿਰ ਸ਼ੋਅ ਸਾਡੇ ਬੰਦ ਹੋ ਗਏ, ਹੁਣ ਉਦੋਂ ਗਾਂਹ ਫਿਰ ਅਸੀਂ ਇਹੀ ਕਰਨਾ, ਹਨਾ?
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਸ਼ੌਂਕ ਆ ਬਹੁਤ, ਮਤਲਬ ਤੇਰਾ ਤਾਂ ਪ੍ਰੋਫੈਸ਼ਨ ਬਣ ਗਿਆ ਖੈਰ, ਸ਼ੌਂਕ ਤੋਂ ਉੱਪਰ ਚਲੀ ਗਈ ਗੱਲ, ਹਨਾ?
ਹਾਂਜੀ ਹਾਂ ਵੀਰੇ। ਹਾਂਜੀ ਹਾਂ।
ਵੀ ਉਹ ਚੀਜ਼ ਦੇ ਵਿੱਚ ਚਲੇ ਗਏ ਆਪਾਂ ਤਾਂ ਹੁਣ ਪ੍ਰੋਫੈਸ਼ਨਲ ਹੋ ਗਏ।
ਹਾਂਜੀ ਹਾਂਜੀ।
ਕਿੰਨੇ ਕਿੰਨੇ ਟੋਟਲ ਜੇ ਆਪਾਂ ਗੱਲ ਕਰੀਏ ਵੀ ਹੁਣ ਤੱਕ ਕੁੱਤਿਆਂ ਸਿਰ ਤੇ ਇਹੋ ਜਿਹੇ ਕਿਹੜੇ ਘੈਂਟ ਬੰਦਿਆਂ ਨਾਲ ਰਿਲੇਸ਼ਨ ਬਣ ਗਏ ਹੋਣਗੇ, ਅਫੀਸਰਾਂ ਨਾਲ, ਲੀਡਰਾਂ ਨਾਲ, ਕਿੱਥੋਂ ਤੱਕ ਚਲੇ ਗਏ, ਕੋਈ ਹੈ ਗਿਣਤੀ ਮਿਣਤੀ?
ਉੱਦਾਂ ਤਕਰੀਬਨ ਵੀਰੇ ਹੁਣ ਸਾਰੇ ਹੀ, ਚਲੋ ਆਪਾਂ ਕਿਸੇ ਇੱਕ ਮਹਿਕਮੇ ਦਾ ਨਾਂ ਕਾਹਤੋਂ ਲੈਣਾ ਹੈਗਾ, ਸਾਰਿਆਂ ਨਾਲ ਹੀ ਹੈਗੇ ਆ ਬਈ, ਯਾਨੀ ਕਿ ਤਕਰੀਬਨ ਸਾਰਿਆਂ ਨੇ ਹੀ ਲਏ ਆਪਣੇ ਤੋਂ, ਚਾਹੇ ਕੋਈ ਬੈਂਕ ਵਾਲਾ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਜੱਜ ਵਕੀਲ, ਸਾਰਿਆਂ ਨਾਲ ਤਕਰੀਬਨ ਹਰੇਕ ਨੇ ਆਪਣੀ ਬਰੀਡਿੰਗ ਯੂਜ ਕਰੀ ਵੀ ਹੈ।
ਹਾਂ ਹੂੰ ਤੇ ਜੇ ਪਟਵਾਰੀ ਦੀ ਕੀ ਜ਼ਿੰਮੇਵਾਰੀ ਰਹਿੰਦੀ ਆ? ਮੰਨ ਲਾ ਵੀ ਦਵਿੰਦਰ ਵੀ ਮੰਨ ਲਾ ਵੀ ਕਤੂਰਾ ਲੈ ਗਿਆ ਕੱਲ ਨੂੰ, ਉਹ ਕਹਿੰਦੇ ਵੀ ਸਵਾਦ ਨਹੀਂ ਆਇਆ, ਬੰਦਾ ਕਹਿੰਦਾ ਯਾਰ ਵੀ ਜੋ ਕਿਹਾ ਸੀ ਉਹ ਬਣਿਆ ਨਹੀਂ,
ਹਾਂਜੀ।
ਤਕਰੀਬ
ਜ਼ਿੰਮੇਵਾਰੀ ਕੀ ਰਹਿੰਦੀ ਹੈ ਜਿਹੜਾ ਆਪਣੇ ਤੋਂ ਲੈ ਜਾਂਦਾ?
ਜ਼ਿੰਮੇਵਾਰੀ ਉਹ ਵੀਰੇ, ਜੇ ਹੁਣ ਜਿਹੋ ਜਿਹਾ ਬੰਦਾ ਕਹਿੰਦਾ ਮੈਂ ਪੈਸੇ ਲਾਉਣੇ ਆ, ਸਾਡੇ ਕੋਲੇ ਮੀਟਿੰਗਾਂ ਦੇ ਬੱਚੇ ਵੀ ਹੁੰਦੇ ਆ, ਅਗਲਾ ਕਹਿੰਦਾ ਜੀ ਸਸਤਾ ਲੈਣਾ ਹੈਗਾ, ਉਹ ਅਗਲੇ ਨੂੰ ਦੱਸ ਕੇ ਦੇ ਦੇ ਵੀ ਭਾਈ ਆ ਇੰਨੇ ਕੁ ਵਾਲਾ ਹੈਗਾ।
ਹੂੰ ਹਾਂ ਹਾਂ ਹਾਂ
ਜੇ ਅਗਲਾ ਕਹਿੰਦਾ ਵੀ ਮੈਨੂੰ ਪੈਸੇ ਦੀ ਪਰਵਾਹ ਕੋਈ ਨਹੀਂ, ਫਿਰ ਉਹਨੂੰ ਹਾਂ, ਫਿਰ ਉੱਥੇ ਆਪਾਂ ਜ਼ਿੰਮੇਵਾਰੀ ਫੁੱਲ ਚੱਕੀ ਦੀ।
ਹਾਂ, ਪੈਸੇ ਲਾਉਣੇ ਤੁੰਨ ਕੇ। ਠੀਕ ਆ।
ਹਾਂ, ਵੀ ਆਪਣੀ ਜ਼ਿੰਮੇਵਾਰੀ ਆ।
ਹਾਂ, ਜਾਂ ਸਸਤਾ ਲੈ ਲਓ ਜਾਂ ਜ਼ਿੰਮੇਵਾਰੀ ਲੈ ਲਓ, ਹਨਾ, ਆਪਾਂ ਇਹ ਕਹਿ ਸਕਦੇ ਹਾਂ।
ਹਾਂ, ਇੱਕ ਕੁਛ ਹੀ ਹੋਊਗਾ। ਹਾਂ, ਜੇ ਹੁਣ 10 ਲੀਟਰ ਪਾਣੀ 'ਚ ਆਪਾਂ 2 ਚਮਚੇ ਖੰਡ ਦੇ ਪਾ ਕੇ ਕਹਿ ਦਾਂਗੇ ਮਿੱਠਾ ਹੋਊ, ਐ ਨਹੀਂ ਹੋਣਾ।
ਹਾਂ
ਉਹ 'ਚ ਤਾਂ ਫਿਰ ਕਿੱਲੋ ਖੰਡ ਪਾਉਣੀ ਪਊ, ਕਿੱਲੋ 2 ਕਿੱਲੋ ਤਾਂ ਪਾਉਣੀ ਪਊ, ਫੇਰ ਹੀ ਬਣੂ ਮਿੱਠਾ।
ਹਾਂ, ਫੇਰ ਬਣੂਗਾ ਗੱਲ, ਹਨਾ, ਵੀ ਮਤਲਬ ਕਹਿਣ ਤੋਂ ਭਾਵ ਇਹ ਆ ਕਿ ਪੈਸਾ ਲਾ ਕੇ ਜੇ ਤਾਂ ਕੋਈ ਬੰਦਾ ਕਹਿੰਦਾ ਵੀ ਹਾਂ ਬਈ ਦਰਵਾਜ਼ੇ 'ਚ ਫਿਰਦਾ ਭੱਜਿਆ ਫਿਰਦਾ ਤੇ ਅਗਲਾ ਕਵੇ ਬਾਈ ਕਿੱਥੋਂ ਲਿਆਂਦਾ, ਹਨਾ, ਤਾਂ ਫਿਰ ਤਾਂ ਉਵੇਂ ਵੀ ਹੋ ਜਾਊਗਾ, ਹਨਾ।
ਹੂੰ। ਹਾਂਜੀ। ਹਾਂ ਹਾਂ ਜੀ, ਫਿਰ ਤਾਂ ਖਰਚਾ ਕਰਨਾ ਪਊ। ਹੂੰ।
ਤੇ ਚਲੋ ਜੇ ਬਾਈ ਰੋਟੀਆਂ ਹੀ ਕਹਿਣੀਆਂ ਵੀ ਦਰਵੇਸ਼ ਨੂੰ ਦੋ ਸਿੱਟਣੀਆਂ ਹੀ ਆ ਤੇ ਟਰਾਲੀ ਥੱਲੇ ਬੰਨ ਕੇ ਤੇ ਨਾ ਸਿਆਲ ਦੇਖਣੇ ਆ ਤੇ ਨਾ ਹਾੜ ਦੇਖਣੇ ਆ, ਫਿਰ ਚੰਗੀ ਨਸਲ ਦਾ ਵੀ ਨਸਲ ਨਾ ਸੀ ਇਹ।
ਹਾਂਜੀ ਹਾਂਜੀ। ਹਾਂ, ਹਾਰਡ ਦੇਖਣਾ ਜੀ। ਹਾਂ, ਉਹ ਤਾਂ ਡਾਈਟ ਤਾਂ ਵੀਰੇ ਹੁਣ ਵੇਖੋ ਮਾਲਕ ਨੇ ਪਾਉਣੀ ਆ, ਜਿਹੜਾ ਹੱਥੋਂ ਲੈ ਕੇ ਜਾਂਦਾ ਹਨਾ, ਤੇ ਸਾਂਭਿਆ ਹੋਊਗਾ ਤਾਂ ਉਹ ਆਪ ਹੀ ਦੱਸੂਗਾ।
ਹਾਂ ਹਾਂ, ਜੇ ਹੁਣ ਬਈ ਟਰਾਲੀ ਦੀ ਡਹੀ ਨਾ ਬੰਨ ਕੇ ਤੇ ਥੱਲੇ ਇੱਕ ਬੋਰਾ ਜਾਂ ਮਿੱਟੀ ਜੀ ਚ ਲਿਬੜਿਆ ਵਾ ਤੇ ਗਿੱਲਾ ਜਿਹਾ ਉਹ ਸਿੱਟ ਦੇਣਾ ਹੈਂ, ਤੇ ਸਿਆਲਾਂ ਚ ਕਹਿਣਾ ਵੀ ਪੁੱਤ ਇਹਦੇ ਨਾਲ ਹੀ ਤੂੰ ਸਿਆਲ ਲੰਘਾ ਲਾ ਇਸੇ ਬੋਰੇ ਨੇ, ਤੇ ਗਰਮੀਆਂ ਚ ਕਹਿਣਾ ਇਸੇ ਨੂੰ ਹੀ ਠੰਡਾ ਕਰਕੇ ਤੇ ਲੈ ਤੈਨੂੰ ਕੂਲਰ ਲਾਤਾ ਹੈਂ, ਤੇ ਲੈ ਭਾਈ ਤੇਰਾ ਟੈਂਪਰੇਚਰ ਅਸੀਂ ਮੇਨਟੇਨ ਕਰਤਾ।
ਹੂੰ। ਉਹ ਨਹੀਂ ਬਣਨਾ ਬਈ। ਹਾਂ, ਸਿਆਲ ਲੰਘਾ। ਹਾਂ ਜੀ, ਹਾਂ ਹਾਂ, ਸਹੀ ਹੈ ਵੀਰੇ। ਨਹੀਂ,
ਵੀ ਫੇਰ ਤਾਂ ਹੋਣੀ ਗੱਲਬਾਤ ਉਹੋ ਜੀ, ਫੇਰ ਤਾਂ ਜੁੱਟ ਬਣ ਜਾਣੇ ਆ ਥੱਲੇ ਉਹਦੇ।
ਉਹ ਤਾਂ ਫਿਰ ਹਾਂ ਵੀਰੇ, ਹੁਣ ਜ਼ਿਆਦਾਤਰ ਐਂ ਹੀ ਆ, ਲੌਂਗ ਕੋਟ ਦਾ ਟ੍ਰੈਂਡ ਬਹੁਤ ਆ, ਪਰ ਕੋਈ ਲੈ ਤਾਂ ਜਾਂਦਾ ਅਗਲਾ ਕੰਘੀ ਕਰ ਵਗੈਰਾ ਨਹੀਂ ਮਾਰਦਾ।
ਹੂੰ
ਜੇ ਹੁਣ ਵਾਲ ਆ ਉਹ ਤਾਂ ਸਿੱਧੇ ਹੋਣਗੇ ਫੇਰ ਹੀ ਆ, ਤੇ ਉਹਦੇ ਨਾਲ ਤਾਂ ਫਿਰ ਸ਼ਾਰਟ ਕੋਟ ਰੱਖ ਲਓ, ਜੇ ਮਿੱਟੀ ਘੱਟੇ 'ਚ ਹੀ ਰੱਖਣਾ ਵਿਚਾਰੇ ਨੂੰ।
ਹੂੰ ਹਾਂ
ਉਹ ਜੇ ਹੁਣ ਜਟਾਂ ਬਣੀਆਂ ਤਾਂ ਉਦੋਂ ਵੀ ਭੈੜੀਆਂ ਲੱਗਦੀਆਂ ਉਹ, ਜੇ ਵਾਲ ਸਿੱਧੇ ਹੋਣ ਫੇਰ ਹੀ ਆ।
ਹੂੰ ਹਾਂ, ਵੀ ਜੇ ਮੰਨ ਕੇ ਚੱਲੋ ਵੀ ਇਹ ਵੈਰਾਈਟੀ ਉਹੋ ਜੀ ਆ ਵੀ ਸੋਹਣਾ ਬਹੁਤ ਲੱਗੂਗਾ, ਪਰ ਥੋੜਾ ਜਿਹਾ ਧਿਆਨ ਦੇਣਾ ਪਊ ਆਥਣ ਸਵੇਰ।
ਹਾਂ। ਹੂੰ। ਹਾਂ ਹਾਂ, ਬਾਹਲਾ ਨਹੀਂ, ਤੀਜੇ ਦਿਨ ਤਾਂ ਬੁਰਸ਼ ਵੱਜੇ ਨਾ ਲੌਂਗ ਕੋਟ ਕੁੱਤੇ ਦੇ, ਤੀਜਾ ਦਿਨ ਤਾਂ ਪਵੇ ਨਾ ਵੀ ਇਹ ਹੁਣ ਆਪਾਂ ਬਾਤ ਹੀ ਨਹੀਂ ਪੁੱਛਣੀ ਵਿਚਾਰੇ ਦੀ, ਫਿਰ ਉਹ ਸੋਹਣਾ ਕਾਹਦਾ ਲੱਗਣਾ।
ਹਾਂ, ਇੱਕ ਯਾਰ ਨਵਾ ਬੇਸ਼ੱਕ ਦਿਓ ਯਾਰ ਗਰਮੀਆਂ 'ਚ ਕੁੱਤਾ, ਪਰ ਸਾਰੀ ਦਿਹਾੜੀ ਗਿੱਲਾ ਨਾ ਰਹਿਣ ਦਿਓ।
ਹਾਂ, ਸੁੱਕੇ ਥਾਂ ਸੁੱਕਣਾ ਜ਼ਰੂਰੀ ਆ, ਚਾਹੇ ਗਿੱਲਾ ਇੱਕ ਵਾਰੀ ਕਰੋ ਕੋਈ ਚੱਕਰ ਨਹੀਂ, ਤੇ ਪਰ ਇਹ ਨਹੀਂ ਵੀ ਆਪਾਂ ਕਹੀਏ ਹਾਂ ਥੱਲੇ ਪਾਣੀ ਸਿੱਟਤਾ ਤੇ ਉਹ ਥੱਲੇ ਹੀ ਬੈਠਾ ਰਹੂ ਗਿੱਲੇ 'ਚ, ਉਹ ਨਹੀਂ, ਉਹ ਗਲਤ।
ਹੂੰ ਹਾਂ, ਜੇ ਤੁਸੀਂ ਕੁੱਤਾ ਗਿੱਲਾ ਰਹਿ ਗਿਆ, ਕੁੱਤੇ ਦੀ ਚਮੜੀ ਤੇ ਉੱਲੀ ਬਣ ਗਈ, ਤਾਂ ਫੇਰ ਉਹ ਤੁਹਾਡਾ ਕੰਮ ਸੂਤ ਆਉਣਾ ਨਹੀਂ, ਫੇਰ ਉਹ
ਹੂੰ। ਹਾਂ, ਸਕਿਨ ਦੀ ਇਨਫੈਕਸ਼ਨ ਹੋਈ। ਹਾਂ, ਉਹ ਤਾਂ ਸਾਰੀ ਸੀਜ਼ਨ ਲੰਘੂ, ਉਹੀ ਉਵੇਂ ਹੀ ਲੰਘੂਗਾ ਉਹਦਾ।
ਹਾਂ ਉਵੇਂ ਲੰਘੂਗਾ, ਫਿਰ ਉਹ ਮੁੜਕਾ ਆਈ ਜਾਣਾ, ਉਹਨੂੰ ਸਿੱਲੀ ਰਹਿਣੀ ਹੈ ਚਮੜੀ, ਤੇ ਉਹ ਫਿਰ ਖੁਰਕੀ ਜਾਊਗਾ, ਵੱਢੀ ਜਾਊਗਾ।
ਉਹ ਖੁਰ ਖੁਰ ਕੇ ਆ ਦੰਦੀਆਂ ਵੱਢ ਵੱਢ ਕੇ ਉਹਨੇ ਜ਼ਖਮੀ ਰੱਖਣੇ ਆ। ਇੱਕ ਰੁੱਤ ਹੋ ਜਾਂਦੀ ਆ, ਮੱਖੀ ਜਾਂਦੀ ਨਹੀਂ ਉਦੋਂ ਰੁੱਤ 'ਚ, ਉਹ ਗਾਂਹ ਦੀ ਗਾਂਹ ਵਧੀ ਜਾਣਾ ਕੰਮ।
ਹਾਂ, ਤੇ ਫਿਰ ਉਹ ਮੱਛਰ ਲੜੀ ਜਾਣਾ ਉਹਦੇ। ਜੇ ਜੱਤ ਨੂੰ ਮੇਨਟੇਨ ਰੱਖਣਾ, ਕੋਈ ਗੱਲ ਨਹੀਂ, ਕੁੱਤੇ ਨੂੰ ਨਮਾ ਲਓ, ਪਰ ਕੁੱਤੇ ਦੀ ਜੱਤ ਨਵਾਉਣ ਤੋਂ ਬਾਅਦ ਤੁਰੰਤ ਸੁੱਕ ਜੇ, ਸੁੱਕ ਜੇ ਤੇ ਸਾਰੀ ਦਿਹਾੜੀ ਸੁੱਕਾ ਰਹੇ।
ਹਾਂਜੀ ਹਾਂਜੀ। ਹਾਂ, ਸੁਕਾ ਦਿਓ ਉਹਨੂੰ। ਹਾਂ।
ਜਿਹੜੇ ਬੰਦੇ ਕਹਿੰਦੇ ਆ ਕਿ ਗਿੱਲੀ ਬੋਰੀ ਕੀਤੀ ਤੇ ਥੱਲੇ ਸਿੱਟਤੀ ਤੇ ਕੁੱਤਾ ਗਿੱਲੀ ਬੋਰੀ ਤੇ ਬੈਠਾ ਰਹਿ ਗਿਆ, ਉਹ ਮੁੜ ਕੇ ਭਾਲਿਓ ਨਾ ਕਿ ਉਹਦੇ ਜੱਤ ਆ ਜਾਊਗੀ।
ਨਹੀਂ ਨਹੀਂ ਨਹੀਂ। ਨਾ, ਉਹ ਜੱਤ ਤਾਂ ਵੈਸੇ ਵੀ ਵੀਰੇ ਗਰਮੀ 'ਚ ਵੈਸੇ ਕੋਟ ਦਾ ਸ਼ੇਡ ਹੋ ਜਾਂਦਾ, ਲੌਂਗ ਕੋਟ ਦਾ।
ਹਾਂ
ਪਰ ਜੇ ਆਪਾਂ ਕਹੀਏ ਗਿੱਲੇ ਵਾਲਾ ਤਾਂ ਉਹਦਾ ਫਿਰ ਪ੍ਰੋਬਲਮ ਹੀ ਹੋਣੀ ਆ ਉਹਨੂੰ, ਬਿਮਾਰ ਹੀ ਹੋਊ ਵਿਚਾਰਾ ਉਹ ਤਾਂ।
ਹਾਂ, ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਬਹੁਤ ਵਾਰੀ ਅਸੀਂ ਸਾਨੂੰ ਜਾਨਵਰ ਰੱਖ ਤਾਂ ਲੈਂਦੇ ਆ, ਮੁੜ ਕੇ ਲੈਂਦੇ ਉਹਦਾ ਬਦਲਾ ਹੀ ਆ, ਹਨਾ?
ਬਹੁਤ ਬਹੁਤ ਵੀਰੇ, ਹਾਂ ਬਹੁਤ।
ਤਾਂ ਉਹ ਉਸ ਚੀਜ਼ ਤੋਂ ਮਤਲਬ ਜ਼ਰੂਰ ਜੇ ਕਿਸੇ ਬੰਦੇ ਤੋਂ ਬਰੀਡਰ ਤੋਂ ਲੈਂਦੇ ਆ, ਉਹੋ ਜਿਹੀ ਜਾਣਕਾਰੀ ਜ਼ਰੂਰ ਲੈ ਲਓ।
ਹਾਂ, ਇਹ ਤਾਂ ਆਪਦਾ ਇਹ ਰੱਖ ਰਖਾਅ ਵਾਲਾ ਥਾਂ ਆਪਣਾ ਸਹੀ ਆ, ਫੇਰ ਹੀ ਉਹੋ ਜਿਹੇ ਹਿਸਾਬ ਨਾਲ ਪੰਗਾ ਨਹੀਂ,
ਜੇ ਇੱਕ ਅੱਧਾ ਜਾਨਵਰ ਘਰੇ ਰੱਖਿਆ, ਪਲ ਘਰ ਦੀ ਖੁਰਾਕ ਨਹੀਂ ਜਾਂਦਾ ਹੁੰਦਾ, ਉਹਦੇ ਲਈ ਮੁੱਲ ਦੀ ਨਹੀਂ ਲੋੜ ਹੁੰਦੀ।
ਕੋਈ ਲੋੜ ਨਹੀਂ। ਹਾਂ ਵੀਰੇ, ਹਾਂ
ਹਾਂ, ਉਹਦੇ ਲਈ ਮੁੱਲ ਦੀ ਨਹੀਂ ਲੋੜ ਹੁੰਦੀ, ਉਹ ਘਰ ਦੀ ਖੁਰਾਕ ਤੇ ਵੀ ਵਧੀਆ ਪਲ ਜਾਂਦਾ ਸੋਹਣੇ। ਮਤਲਬ ਮੈਂ ਆਪਦੀ ਨਿਗਾਹ 'ਚ ਹੀ ਲੋਕਾਂ ਦੀਆਂ ਰੋਟੀਆਂ ਦਹੀਂ ਲੱਸੀ ਤੇ ਪਲੇ ਵੇ ਕੁੱਤੇ ਵੀ ਬਹੁਤ ਕਮਾਲ ਕੁੱਤੇ ਬਣੇ ਵੇ ਦੇਖਿਆ,
ਹਾਂ ਹਾਂ, ਬਹੁਤ ਬਣਦੇ ਆ ਵੀਰੇ, ਬਹੁਤ ਬਣਦੇ ਆ। ਪਹਿਲਾਂ ਆਪਾਂ ਇਹੀ ਪਾਉਂਦੇ ਸੀ, ਲੋਕ ਆਮ ਜਿਵੇਂ ਘਰਾਂ 'ਚ ਇੱਕ ਇੱਕ ਦੋ ਰੱਖਦੇ, ਉਦੋਂ ਫੀਡਾਂ ਕੌਣ ਪਾਉਂਦਾ ਸੀ?
ਜਿਹਨੇ ਸਾਂਭ ਸੰਭਾਲ। ਹਾਂ, ਫੀਡ ਕਿਤੇ ਨਾ ਕਿਤੇ ਫਾਰਮਰ, ਜਿਵੇਂ ਤੁਸੀਂ ਫਾਰਮਿੰਗ ਕਰਦੇ ਆ, ਉਹ ਜੇ ਬੰਦੇ ਲਈ ਥੋੜਾ ਸੌਖਾ ਹੋ ਜਾਂਦਾ ਜਾਨ।
ਇਹ ਤਾਂ ਹੁਣ ਇੱਕ ਟ੍ਰੈਂਡ ਬਣ ਗਿਆ। ਹਾਂ ਜੀ ਹਾਂ। ਹਾਂ, ਅਸੀਂ ਵੀ ਕੋਈ ਐ ਨਹੀਂ ਕਹਿ ਸਕਦੇ ਵੀ ਫੀਡ ਦਾ ਤਾਂ ਅਸੀਂ ਚੌਥਾ ਹਿੱਸਾ ਹੀ ਪਾਉਣੇ ਆ, ਤਿੰਨ ਹਿੱਸੇ ਤਾਂ ਸਾਡੇ ਦੂਜੇ ਹੀ ਪੈਂਦੇ ਹੈਗੇ, ਜਿਹੜਾ ਹੋਮ ਫੂਡ ਆ, ਦਹੀਂ ਹੋ ਗਿਆ, ਰੋਟੀ ਹੋ ਗਈ, ਇਹੀ ਪੈਂਦਾ ਸਾਡਾ ਘਰ ਦਾ ਹੀ।
ਹੂੰ
ਨਾ ਅੰਡੇ ਉਂਡੇ ਹੋ ਗਏ, ਵੀ ਇਕੱਲੀ ਨਿਰੀ ਪੂਰੀ ਫੀਡ ਨਹੀਂ ਯੂਜ ਕਰਦੇ ਆਪਾਂ।
ਹੂੰ ਹੂੰ ਤੇ ਜਦੋਂ ਬੱਚੇ ਦਿੰਨੇ ਆ ਫਿਰ ਉਹ ਫੀਡ ਤੇ ਕਰਕੇ ਦਿੰਨੇ ਆ ਕਿ ਆਪਦੀ ਮਰਜ਼ੀ ਨਾਲ ਲੈ ਜਾਂਦਾ ਬੰਦਾ?
ਨਹੀਂ, ਕੇਰਾਂ ਤਾਂ ਅਸੀਂ ਫੀਡ ਸ਼ੁਰੂ ਕਰ ਦਈਦੀ ਆ ਸਟਾਰਟਰ, ਫਿਰ ਬਾਕੀ ਅਗਲੇ ਨੂੰ ਕਹੀਦੀ ਥੋੜ੍ਹੀ ਘਣੀ ਪਾ ਲਈ, ਫਿਰ ਨਾਲ ਆਪਦਾ ਜੇ ਤੂੰ ਆਪਦੇ ਵਾਲੇ ਹਿਸਾਬ ਨਾਲ ਚੇਂਜ ਕਰਨਾ ਵੀ ਹੌਲੀ ਹੌਲੀ ਨਾਲ ਵਿੱਚ ਐਡ ਕਰਕੇ ਉਹ ਆਪਦੇ ਹਿਸਾਬ ਨਾਲ ਕਰ ਲਿਓ, ਵੀ ਯਕਦਮ ਨਹੀਂ, ਵੀ ਥੋੜ੍ਹੀ ਥੋੜ੍ਹੀ ਘਟਾਉਂਦਾ ਜਾਵੇ।
ਹਾਂ। ਹੂੰ ਹੂੰ ਹੂੰ
ਤੇ ਇਹੋ ਜਿਹੀ ਗੱਲ ਹੀ ਨਹੀਂ ਕੋਈ ਬੱਚਾ ਨਾ ਬਣੇ, ਘਰ ਦੀ ਫੂਡ ਤੇ ਪੂਰਾ ਵਧੀਆ ਤਿਆਰ ਹੁੰਦਾ ਜੀ।
ਵਧੀਆ ਹੁੰਦਾ, ਦਹੀਂ ਲੱਸੀ ਨਾਲ ਵੀ ਕੁੱਤਾ ਤਿਆਰ ਹੋ ਜਾਂਦਾ ਹਨਾ।
ਹਾਂ, ਹੋ ਜਾਂਦਾ ਵੀਰੇ, ਕੋਈ ਵੱਡੀ ਗੱਲ ਨਹੀਂ। ਹਾਂ ਹਾਂ ਹਾਂ।
ਤੇ ਸਾਡੀਆਂ ਖੁਰਾਕਾਂ 'ਚ ਕਿਤੇ ਦਮ ਥੋੜਾ ਨਹੀਂਗਾ, ਤੇ ਪਾਉਣ ਦਾ ਤਰੀਕਾ ਚਾਹੀਦਾ।
ਆਪਾਂ ਹੁਣ ਤੱਕ ਕਿਹੜੀ ਫੀਡ ਖਾਧੀ ਆ? ਆਪਾਂ ਹੁਣ ਘਰ ਦੀ ਫੂਡ ਖਾਧੇ ਹੁਣ ਤੱਕ। ਹਾਂ ਜੀ
ਹਾਂ, ਵੀ ਬੰਦੇ ਨੂੰ ਥੋੜਾ ਜਿਹਾ ਪਾਉਣ ਦਾ ਤਰੀਕਾ ਚਾਹੀਦਾ, ਜਿਹੜੀ ਗੱਲ।
ਹਾਂ ਜੀ, ਹਾਂ ਹਾਂ, ਸਹੀ ਹੈ।
ਤੇ ਫਿਰ ਆਹ ਟੀਮ ਸਾਰੀ ਨਾਲ ਹੀ ਹੁੰਦੀ ਸ਼ੋਆਂ ਤੇ ਬਾਈ?
ਇਹ ਹਾਂ ਵੀਰੇ, ਸਾਰਾ ਆਪਣਾ ਗਰੁੱਪ ਹੀ ਆ ਤਕਰੀਬਨ, ਸਾਰੇ ਨਾਲ ਹੀ ਹੁੰਦੇ ਆ ਬਾਈ ਆਪਣੇ।
ਜੀ।
ਹਾਂਜੀ ਹਾਂਜੀ।
ਮੈਂ ਉਹ ਜਿਹੜੇ ਬਾਈ ਨੂੰ ਆਪਣੇ ਨੂੰ ਮੈਡੀਕਲ ਵਾਲਾ ਕੀ ਪ੍ਰਿੰਸ, ਉਹਨੂੰ ਵੀ ਇੱਥੇ ਹੀ ਮਿਲੇ ਸੀ ਨਾ ਤੁਹਾਡੇ ਕੋਲੇ, ਹਨਾ?
ਹਾਂ ਹਾਂ ਵੀਰੇ, ਹਾਂ। ਹਾਂ ਵੀਰੇ, ਹਾਂ, ਆਪਣਾ ਜ਼ਿਆਦਾਤਰ ਫੀਡ ਆਪਣੀ ਉੱਥੇ ਪ੍ਰਿੰਸ ਮੈਡੀਕਲ ਤੇ ਹੁੰਦੀ ਹੈ, ਨਿਹਾਲ ਸਿੰਘ ਵਾਲੀ।
ਹੂੰ।
ਆਪਾਂ ਨੂੰ ਫੁੱਲ ਤਕਰੀਬਨ ਉਹਨਾਂ ਦਾ ਕੰਮ ਖੁੱਲ੍ਹਾ ਹੈਗਾ, ਉਹ ਸਾਰਿਆਂ ਨੂੰ ਹੋਲਸੇਲ ਤੇ ਦਿੰਦੇ ਆ ਉਹ।
ਤਕਰੀਬਨ ਕੰਟਰੋਲ ਰੇਟ ਹੀ ਹੁੰਦਾ ਉਹਨਾਂ ਦਾ ਕੰਮ।
ਮੈਂ ਕਿਹਾ ਯਾਰ ਉਹਨਾਂ ਦਾ ਹੋਲਸੇਲ ਆ ਚਾਹੇ ਉਹ ਗੱਟੇ ਵਾਲਾ ਵੀ ਜਾ ਵੜੇ, ਉਹਨਾਂ ਦਾ ਰੇਟ ਵੀ ਉਹੀ ਹੁੰਦਾ।
ਹਾਂ।
ਇਹ ਨਹੀਂ ਵੀ ਆਪਾਂ ਨੂੰ ਉਹਨਾਂ ਦਾ ਰੇਟ ਪੂਰਾ ਜਾਇਜ਼ ਆ।
ਇੱਕ ਬਈ ਆਪਾਂ ਗੱਲ ਕਰਦੇ ਸੀਗੇ ਉਹਦੀ ਕੁੱਤੇ ਦੇ, ਮਤਲਬ ਕਈ ਵਾਰੀ ਬਹੁਤ ਗਲਤ ਥਾਵਾਂ ਤੇ ਰੱਖਣ, ਗਲਤ ਤਰੀਕਾ ਤੇ ਗਲਤ ਥਾਂ ਤੇ ਰੱਖਣ ਦਾ ਵੀ ਬਹੁਤ ਫਰਕ ਪੈ ਜਾਂਦਾ, ਵੀ ਕੁੱਤੇ ਦੇ ਜੋੜਾਂ ਤੇ ਅਸਰ ਪੈ ਜਾਂਦਾ ਹਨਾ। ਆਪਾਂ ਉਹ ਗੱਲ ਕਰਦੇ ਸੀ, ਉਹ ਦੱਸਿਓ ਮੈਨੂੰ ਵੀ ਕਿਵੇਂ ਰੱਖਣਾ ਕਿਵੇਂ ਚਾਹੀਦਾ।
ਉਹ ਆ ਵੀਰੇ ਜ਼ਿਆਦਾਤਰ ਨਾ ਹੁਣ ਵੀ ਜਿਵੇਂ ਇਹਨੂੰ ਕੱਚਾ ਥਾਂ ਵੀ ਚਾਹੀਦਾ ਹੈਗਾ, ਅਤੇ ਜਿਹੜਾ ਸਲੀਪਰ ਫਰਸ਼ ਆ ਉਹ ਤਾਂ ਜਮ੍ਹਾਂ ਹੀ ਨਹੀਂ ਚਾਹੀਦਾ।
ਹੂੰ।
ਜਿਵੇਂ ਮੰਨ ਲਓ ਵੀ ਆਪਣੇ ਪੱਥਰ, ਕਿਉਂਕਿ ਇਹਦਾ ਪੈਰ ਦਾ ਗ੍ਰਿਪ ਨਹੀਂ ਬਣਦਾ, ਅਤੇ ਜਦੋਂ ਮੈਂ ਨਿੱਕੇ ਹੁੰਦੇ ਦੀਆਂ ਉਹਦੀਆਂ ਲੱਤਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣ, ਫਿਰ ਬਾਅਦ 'ਚ ਤਾਂ ਜਿੰਨੀਆਂ ਮਰਜ਼ੀ ਆਪਾਂ ਦਵਾਈਆਂ ਦੇ ਲਓ, ਕੁਛ ਕਰ ਲਓ, ਉਹ ਚੀਜ਼ ਨਹੀਂ ਬਣਨੀ।
ਹਾਂ ਹਾਂ ਹੂੰ
ਹਾਂ, ਜੇ 100% ਦੇ ਵਿੱਚੋਂ ਆਪਾਂ 60-65 'ਤੇ ਤਾਂ ਆ ਜਾਂਗੇ, 100 'ਚੋਂ 100 ਨਹੀਂ ਸਹੀ ਹੋਣਾ ਉਹ।
ਹਾਂ। ਇਹ ਮਤਲਬ ਇੱਟਾਂ ਵਾਲਾ ਫਰਸ਼ ਚਾਹੀਦਾ ਜਾਂ ਕੱਚਾ?
ਜਾਂ ਤਾਂ ਕੱਚਾ ਹੀ ਹੋਵੇ, ਜੇ ਕੱਚੇ ਦਾ ਚਲੋ ਨਹੀਂ ਵੀ ਕਿਸੇ ਕੋਲੇ ਇੱਟ ਦੇ ਉੱਤੇ ਫਿਰ ਵੀ ਗ੍ਰਿਪ ਤਾਂ ਬਣਦਾ ਨਾ।
ਹਾਂ ਹਾਂ
ਜ਼ਿਆਦਾਤਰ ਜੇ ਉਹਨੂੰ ਘੁਮਾਉਣਾ ਆਪਾਂ ਉਦੋਂ ਤਾਂ ਜੇ ਕੱਚੇ 'ਤੇ ਘੁੰਮੇ ਤਾਂ ਸਭ ਤੋਂ ਵਧੀਆ। ਜੇ ਕਿਸੇ ਕੋਲੇ ਨਹੀਂ ਵੀ ਜਗ੍ਹਾ ਅਤੇ ਉਹ ਵੱਧ ਤੋਂ ਵੱਧ ਇੱਟਾਂ ਵਾਲਾ ਫਰਸ਼ ਹੋਵੇ ਤਾਂ ਗੱਲ ਵੱਖਰੀ ਆ, ਪਰ ਜੇ ਆਪਾਂ ਕਹੀਏ ਸਲੀਪਰ ਫਰਸ਼ ਆ, ਉਹਦੇ 'ਤੇ ਬਹੁਤ ਛੇਤੀ ਲੱਤਾਂ ਖਰਾਬ ਹੁੰਦੀਆਂ ਕੁੱਤੇ ਦੀਆਂ, ਕਿਉਂਕਿ ਉਹਦਾ ਗ੍ਰਿਪ ਨਹੀਂ ਬਣਦਾ, ਤਿਲਕਦਾ ਰਹਿੰਦਾ ਪੈਰ ਉਹਦਾ।
ਹਾਂ। ਬਾਅਦ ਦੇ ਵਿੱਚ ਐਵੇਂ ਵੀ ਹੁੰਦਾ ਹੋਊਗਾ ਕਿ ਲੋਕ ਕਈ ਵਾਰੀ ਪੱਕੇ ਤੇ ਰੱਖ ਕੇ ਬਾਅਦ ਚ ਲਾਂਭਾ ਦਿੰਦੇ ਹੋਣਗੇ ਬਾਈ।
ਬਹੁਤ ਆਉਂਦੇ ਆ ਵੀਰੇ ਲਾਂਭੇ, ਪਰ ਹੁਣ ਉਹਦੇ 'ਚ ਆਪਾਂ ਤਾਂ ਦੱਸ ਕੇ ਤੋਰਦੇ ਹਾਂ, ਉਹ ਤਾਂ ਫਿਰ ਹੁਣ ਅਗਾਂਹ ਕੇਅਰ ਕਰਨ ਵਾਲੇ ਨੇ ਕਰਨੀ ਹੈ ਨਾ।
ਹੂੰ
ਹਾਂ, ਉਹ ਚੱਕਰ ਇਹ ਹੁੰਦਾ ਜਾਂ ਤਾਂ ਕੋਈ ਜੈਨੇਟਿਕ ਪ੍ਰੋਬਲਮ ਹੈ, ਜਦੋਂ ਉਹਦੇ ਮਾਂ ਪਿਓ ਦੀਆਂ ਸਹੀ ਆ, ਫਿਰ ਬੱਚੇ ਦੀਆਂ ਛੇਤੀ ਨਹੀਂ ਨਾ ਖਰਾਬ ਹੋ ਸਕਦੀਆਂ।
ਹੂੰ ਹੂੰ।
ਉਹਦੇ ਵਿੱਚੋਂ ਸਾਰਾ ਮੰਨ ਕੇ ਚਲੋ 80 ਤੋਂ 85% ਦਾ ਰੱਖ ਰਖਾਅ 'ਤੇ ਬਣਨਾ ਉਹਦਾ।
ਰੱਖ ਰੱਖ।
ਹਾਂ,
ਹਾਂ, ਵੀ ਜੇ ਨਿਆਣੇ ਹੁੰਦੇ, ਬੱਚੇ ਨੂੰ ਆਪਾਂ ਗਲਤ ਥਾਂ ਤੇ ਪਾਲਿਆ ਤਾਂ ਉਹਦੇ ਸਰੀਰ ਤੇ ਗਲਤ ਅਸਰ ਪੈਣਾ ਹੀ ਹੈ, ਹਨਾ?
ਅਸਰ ਪੈਣਾ ਹੀ ਪੈਣਾ ਵੀਰੇ। ਹਾਂ, ਜੋ ਨਾ ਤਾਂ ਕਿਸੇ ਫੀਡ ਨੇ ਛੇਤੀ ਲੋਡ ਕਰਨਾ ਉਹ, ਅਤੇ ਨਾ ਹੀ ਜੇ ਆਪਾਂ ਕਹੀਏ ਕੋਈ ਪ੍ਰੋਡਕਟ ਆ ਵੀ ਆਪਾਂ ਕੋਈ ਕੈਲਸ਼ੀਅਮ ਮਲਟੀਵਿਟਾਮਿਨ ਨਾਲ ਵੀ ਉਹ ਉਹਨਾਂ ਨਹੀਂ ਫਰਕ ਪੈਣਾ, ਕੁਛ ਹੱਦ ਤੱਕ ਫਰਕ ਪੈ ਜਾਊਗਾ।
ਹਾਂ ਹਾਂ ਹਾਂ। ਪਰ ਮੇਨ ਗੱਲ ਆ ਕਿ ਉਹਦੇ ਗਲਤ ਰੱਖ ਰਖਾਅ ਨਾਲ ਉਹ ਤੇ ਫਰਕ ਪੈਂਦਾ ਹੀ ਆ।
ਹਾਂ, ਕਈ ਹੁਣ ਮਹੀਨੇ ਮਹੀਨੇ ਦੇ ਕਤੂਰਿਆਂ ਦੇ ਸੰਗਲੀ ਪਾਉਣ ਦੇ ਲਿਆ ਕੇ, ਉਹ ਹੁਣ ਜਦੋਂ ਸੰਗਲੀ ਪੈਂਦੀ ਆ ਜ਼ੋਰ ਲਾਈ ਜਾਂਦਾ, ਫਰੰਟ ਉਹਦਾ ਖੁੱਲ੍ਹ ਜਾਂਦਾ ਅਤੇ ਬੈਕ 'ਤੇ ਵੀ ਜ਼ੋਰ ਉਹਦੇ 'ਤੇ ਅਸਰ ਪੈਣਾ ਹੀ ਪੈਣਾ ਗਾ ਕੁੱਤੇ ਦੀ 'ਤੇ। ਫਿਰ ਉਹ ਢਾਂਚਾ ਉਹਦਾ ਕਿੱਥੋਂ ਉਹੋ ਜਿਹਾ ਬਣ ਜਾਊਗਾ ਜਦੋਂ ਲੱਤਾਂ ਹੀ ਗਿੜ ਗਈਆਂ ਵਿਚਾਰੇ ਦੀਆਂ।
ਹੂੰ ਹੂੰ। ਸਹੀ ਹੈ ਵੀ ਜਾਂ ਤਾਂ ਉਹਦਾ ਕੇਜ ਜਾਂ ਖੁੱਲਾ।
ਹੂੰ। ਹਾਂ, ਕੇਜ ਹੋਵੇ ਅਤੇ ਕੇਜ ਵੀ ਹੋਵੇ ਅਤੇ ਕੁਛ ਖੁੱਲ੍ਹਾ ਕੱਚੇ ਕੁੱਚੇ ਥਾਂ 'ਤੇ ਘੁੰਮੇ ਤਾਂ ਬਾਹਲਾ ਵਧੀਆ। ਜੇ ਘਰੇ ਨਹੀਂ ਤਾਂ ਬਾਹਰ ਲੈ ਜਾਓ ਘੰਟਾ ਖੰਡ, ਕੱਚੇ 'ਤੇ ਫਿਰੇ ਉਹ।
ਹੂੰ ਹੂੰ। ਕੁੱਤੇ ਨੂੰ ਏਰੀਆ ਵਧੀਆ ਦਿਓ, ਹੈਂ।
ਹਾਂ, ਫੇਰ ਹੀ ਬਣੂਗਾ ਉਹ।
ਜੇ ਮਤਲਬ ਕੁੱਤੇ ਨੂੰ ਤੁਸੀਂ ਏਰੀਆ ਨਹੀਂ ਦੇ ਸਕਦੇ ਤਾਂ ਉਹ ਜਿਹੜੇ ਸਟੇਟਸ ਲਈ ਤੁਸੀਂ ਰੱਖਿਆ ਉਹ ਤੁਹਾਡਾ ਬਣਾ ਕੇ ਨਹੀਂ ਦੇਣ ਲੱਗਿਆ, ਹੈਂ।
ਨਹੀਂ ਬਣਾ ਕੇ ਦੇਣਾ ਹਾਂ,
ਜੇ ਤੁਸੀਂ ਜਿਹੜੇ ਸਟੇਟਸ ਲਈ ਉਹਨੂੰ ਰੱਖਿਆ ਨਾ, ਜੇ ਤੁਸੀਂ ਉਹਨੂੰ ਸਟੇਟਸ ਨਹੀਂ ਦਿੰਦੇ, ਉਹਨੇ ਤੁਹਾਨੂੰ ਸਟੇਟਸ ਦੇਣਾ ਨਹੀਂ, ਹੈਂ।
ਨਹੀਂ ਦੇਣਾ ਵੀਰੇ। ਹਾਂ, ਨਹੀਂ ਉਹ ਗੱਲ ਬਣਨੀ।
ਜਿੰਨੀ ਜਿਵੇਂ ਕਹਿੰਦੇ ਇੱਜ਼ਤ ਦਿਓ ਤੇ ਇੱਜ਼ਤ ਲਓ।
ਇੱਜ਼ਤ ਲਓ।
ਜੇ ਜਾਨਵਰ ਤੋਂ ਤੁਸੀਂ ਇੱਜ਼ਤ ਚਾਹੁੰਦੇ ਆ ਕਿ ਕੋਈ ਬੰਦਾ ਤੁਹਾਡੀ ਇੱਜ਼ਤ ਕਰੇਗਾ, ਇਹਦਾ ਆਹ ਜਾਨਵਰ ਰੱਖਿਆ ਤਾਂ ਤੁਹਾਨੂੰ ਉਹਨੂੰ ਇੱਜ਼ਤ ਦੇਣੀ ਪੈਣੀ ਆ, ਹਨਾ ਬਾਈ?
ਹਾਂ, ਇਹ ਤਾਂ ਹੈਗਾ ਹੀ ਹੈਗਾ ਜੀ।
ਤਾਂ ਫੇਰ ਹੀ ਤੁਹਾਨੂੰ ਵਾਪਸ ਆਉਣੀ ਆ।
ਸਹੀ ਹੈ ਵੀਰੇ, ਸਹੀ।
ਤੇ ਬਾਈ ਹੁਣਾਂ ਕੋਲੇ ਕੋਈ ਵੀ ਸਟੱਡ ਸਰਵਿਸ ਦੀ ਇਨਕੁਆਰੀ ਕਰਨੀ ਆ, ਕੋਈ ਵੀ ਤੁਸੀਂ ਬੱਚਿਆਂ ਨਾਲ ਸੰਬੰਧਿਤ ਇਨਕੁਆਰੀ ਕਰਨੀ ਆ, ਕਿਸੇ ਵੀ ਸੰਬੰਧਿਤ ਇਨਕੁਆਰੀ ਕਰਨੀ ਆ, ਬਾਈ ਹੁਣਾਂ ਕੋਲੇ german shepherd ਮੇਲ ਹੈਗੇ ਆ, ਜਿੰਨਾ ਕੁ ਮੇਰਾ ਅੰਦਾਜ਼ਾ ਵੀ 7-8 ਤਾਂ ਆਪਾਂ ਦੇਖ ਹੀ ਲਏ।
8 ਕੁ ਸਟੱਡ ਆ ਵੀਰੇ ਆਪਣੇ ਕੋਲੇ। ਇੱਕ ਆ ਜਿਹੜਾ ਹੁਣ ਆਪਾਂ ਨਵਾਂ ਡੌਗ ਮੰਗਾਇਆ ਹੈਗਾ, ਸਮੈਸਟਰ ਇਹਦਾ ਨਾ।
ਹਾਂ।
ਆਪਣੇ ਜ਼ਿਆਦਾਤਰ ਹੁਣ ਟ੍ਰੈਂਡ ਚੱਲਦਾ ਬਲੈਕ ਮਾਸਕ ਦਾ।
ਹਾਂ।
ਇਹਦਾ ਜਿੰਨਾ ਕਾ ਉਹਦਾ ਮਾਸਕ ਬਲੈਕ ਹੈ, ਇਹਦੇ ਬੱਚਿਆਂ ਦੇ ਵੀ ਉਨੇ ਬਲੈਕ ਮਾਸਕ ਆਉਂਦੇ ਆ।
ਅੱਛਾ, ਜਿਹੜਾ ਬਾਹਲਾ ਕਾਲੇ ਮੂੰਹ ਵਾਲਾ ਸੀ।
ਹਾਂ, ਹਾਂ, ਉਹ ਨੈਚੁਰਲੀ ਹੈ ਵੀਰੇ, ਤੇ ਉਹਦੇ ਗਾਂਹ ਬੱਚਿਆਂ ਦੇ ਵੀ ਉਨੇ ਹੀ ਫੇਸ ਡਾਰਕ ਆਉਂਦੇ ਆ।
ਹਾਂ। ਅੱਛਾ।
ਹਾਂ, ਸਾਡੇ ਕੋਲੇ ਲੀਟਰ ਹੋਏ ਪਿਆ ਉਹਦੇ 2-3, ਤੇ ਉਹਦੇ ਬੱਚੇ ਜਿਹੜੇ ਉਹ ਵੀ ਜੈਡ ਬਲੈਕ ਫੇਸ ਵਾਲੀ ਆ ਰਹੇ ਆ।
ਅੱਛਾ। ਅੱਛਾ, ਬਲੈਕ ਮਾਸਕ ਵਾਲੇ ਆਪਣੇ ਕੋਲ ਬੱਚੇ ਹੈਗੇ ਆ?
ਹਾਂ ਵੀਰੇ, ਹੈਗੇ ਆ, ਹੈਗੇ ਆ।
ਜਿਹੜਾ ਬਲੈਕ ਮਾਸਕ ਚਾਹੁੰਦਾ ਤਾਂ ਉਹ ਕਰ ਲੈ ਸੰਪਰਕ।
ਹਾਂ ਜਿਹਨੇ, ਹਾਂ, ਬਲੈਕ ਮਾਸਕ ਵਾਲਾ ਬੱਚਾ ਲੈਣਾ।
ਹਾਂ, ਵੀ ਜੇ ਉਹ ਵੀ ਸੰਪਰਕ, ਮਤਲਬ ਯਾਰ ਕੁੱਲ ਮਿਲਾ ਕੇ ਉਹਦੇ ਕੋਲ ਵੈਰਾਈਟੀ ਤਾਂ ਸਾਰੀ ਹੁੰਦੀ ਆ।
ਹਾਂਜੀ ਹਾਂਜੀ ਵੀਰੇ।
ਸਾਰੇ ਸਾਲ ਚ ਤੁਸੀਂ ਜਦੋਂ ਵੀ ਮਰਜ਼ੀ ਫੋਨ ਕਰੋਗੇ, ਉਹ ਕੋਈ ਮਸਲਾ ਨਹੀਂਗਾ। ਹਾਂ, ਇੱਕ ਬੇਨਤੀ ਆ ਕਿ ਪੈਸੇ ਨਾਲ ਹੀ ਕੁਆਲਿਟੀ ਆ।
ਬਸ ਵੀਰੇ, ਉਹ ਤਾਂ ਮੈਂ ਪਹਿਲਾਂ ਦੱਸਦਾ।
ਪ੍ਰੋਫੈਸ਼ਨਲ ਬੰਦੇ ਆ।
ਹੂੰ ਹੂੰ।
ਪ੍ਰੋਫੈਸ਼ਨਲ ਬੰਦੇ ਦੀ ਇੱਕ ਸੋਚ ਬਹੁਤ ਘੈਂਟ ਹੁੰਦੀ ਆ ਕਿ ਗਾਹਕ ਟੁੱਟਣ ਨਹੀਂ ਦੇਣਾ, ਗਾਹਕ ਬਣਾ ਕੇ ਰੱਖਣਾ। ਉਹਨੇ ਕੋਈ ਜ਼ਿੰਦਗੀ 'ਚ ਇੱਕ ਵਾਰੀ ਤਾਂ ਵੱਟਣੇ ਨਹੀਂ ਹੁੰਦੇ, ਉਹਨੇ ਜ਼ਿੰਦਗੀ 'ਚ ਵਾਰ-ਵਾਰ ਪੈਸੇ ਵੱਟਣੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਤਾਂ ਉਹ ਜੇ ਪੈਸੇ ਲੈ ਰਿਹਾ ਤਾਂ ਕੁਆਲਿਟੀ ਦੇਊਗਾ। ਬਾਕੀ ਗੱਲ ਤੁਹਾਨੂੰ ਮੈਂ ਦੱਸਦਾ, ਮੇਰਾ 4 5 3 ਸਾਲ ਹੋ ਗਏ ਵਾਹ ਪਏ ਨੂੰ ਇਹਦੇ ਨਾਲ, ਪਟਵਾਰੀ ਨਾਲ, ਦਵਿੰਦਰ ਨਾਲ, ਤੇ ਮੈਨੂੰ ਅੱਜ ਤੱਕ ਇਸ ਬੰਦੇ ਦਾ ਕੋਈ ਵੀ ਲਾਂਭਾ ਨਹੀਂ। ਨਹੀਂ, ਮੈਨੂੰ ਇੱਕ ਵਾਰੀ ਲਾਂਭਾ ਆ ਜੇ ਤੇ ਮੈਂ ਦੁਬਾਰਾ ਅਗਲੇ ਤੇ ਜਾਂਦਾ ਨਹੀਂ।
ਸਹੀ ਗੱਲ ਹੈ ਵੀਰੇ।
ਠੀਕ ਹੈ ਕਿ ਨਹੀਂ? ਤੇ ਬਾਈ ਦਾ ਕੋਈ ਲਾਂਭਾ ਨਹੀਂ, ਜੋ ਕਹੂਗਾ ਸੱਚੀ ਉਹ ਉਵੇਂ ਹੁੰਦਾ।
ਹਾਂਜੀ ਹਾਂਜੀ।
ਹੁਣ ਤੱਕ ਬਹੁਤ ਸਾਰੇ ਯਾਰ, ਬਹੁਤ ਸਾਰੇ ਦੋਸਤ, ਬਹੁਤ ਸਾਰੇ ਰਿਸ਼ਤੇਦਾਰ ਬਾਈ ਨੇ ਘਰੋਂ ਖੁਸ਼ ਕਰਕੇ ਤੋਰੇ ਆ, ਨਾਰਾਜ਼ ਨਹੀਂ ਕੀਤੇ। ਕੋਈ ਬੰਦਾ ਫਾਰਮ ਤੇ ਗੇੜਾ ਮਾਰੂਗਾ ਨਾ, ਪਿੰਡ ਬੁੱਟਰ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ ਬੁੱਟਰ ਸੱਜਣੋ, ਕੋਈ ਵੀ ਆ ਜਾਓ, ਜੀਟੀ ਰੋਡ ਦੇ ਉੱਤੇ ਪਿੰਡ ਹੈ, ਤੁਹਾਨੂੰ ਬੰਦਾ ਸਵਾਗਤ ਕਰਦਾ ਮਿਲੂਗਾ।